ਤਿੰਨ ਵਜੇ ਸ਼ਾਇਦ ਉਹਨੇ ਐਲਾਨ ਕਰਿਆ ਕੀਤਾ ਆਪਣੀ ਜਿਹੜੀ ਖੇਤੀ ਵਸਤਾਂ ਨੂੰ ਟੈਕਸ ਮੁਕਤ ਟੈਰਿਫ ਵਧਾਉਣ ਦੀ ਉਹਨੇ ਕੀਤੀ ਹੈ ਜਿਹੜੀ, ਤੇ ਉਧਰਲੀਆਂ ਜਿਹੜੀਆਂ ਵਸਤਾਂ ਇੱਧਰ ਆਪਾਂ ਭੇਜਦੇ ਸੀ ਉਹਨਾਂ ਤੋਂ ਟੈਕਸ ਪੰਜਾਬ ਹਿੰਦੁਸਤਾਨ ਦੀ ਸਰਕਾਰ ਤੇ ਦਬਾਅ ਪਾ ਕੇ ਇੱਧਰਲੀਆਂ ਵਸਤਾਂ ਪਾਉਣ ਦਾ, ਜੇ ਹਿੰਦੁਸਤਾਨ ਦੀ ਸਰਕਾਰ ਉਹ ਵਸਤਾਂ ਦੇ ਇੱਧਰ ਆਉਣ ਜੇ ਆਉਣ ਦੇ ਨਾਲ ਅਸੀਂ ਮਤਲਬ ਇੱਕ ਹੁਣ ਦੋ ਵਰਕੀ ਕੱਢ ਕੇ ਇੱਕ ਚਾਰ ਤਰੀਕ ਨੂੰ ਇੱਕ ਅਸੀਂ ਕਨਵੈਨਸ਼ਨ ਕਰ ਰਹੇ ਹਾਂ ਜਲੰਧਰ ਦੇ ਵਿੱਚ, ਉਹਦੇ 'ਚ ਕੀ ਅਸਰ ਪੈਣਾ ਇਹਦੇ 'ਚ ਸਾਰੇ ਲੋਕਾਂ ਨੂੰ ਅਵੇਅਰ ਕਰਨ ਦੀ ਖਾਤਰ ਇਹ ਇੱਕ ਤਾਂ ਅਸੀਂ ਇਹ ਪ੍ਰੋਗਰਾਮ ਕੀਤਾ ਹੋਇਆ।
ਜੀ, ਟੈਰਿਫ ਲਗਾਓ। ਹੂੰ ਜੀ ਹੂੰ
ਦੂਜਾ ਅਸੀਂ ਇਹਦੇ ਵਿਰੋਧ ਚੋਂ ਜਿਹੜਾ ਮਤਲਬ ਇਹ ਹੈ ਵੀ ਇਹ ਵਿਰੋਧ ਚਾਰ ਤਰੀਕ ਨੂੰ ਯਾਨੀ ਪਰਸੋਂ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ, ਤਹਿਸੀਲ ਹੈੱਡਕੁਆਟਰਾਂ ਦੇ, ਜਿੱਥੇ ਵੀ ਕਿਸੇ ਨੂੰ ਠੀਕ ਲੱਗਦਾ ਹੋਵੇ ਕਿਸੇ ਵੀ ਜਥੇਬੰਦੀ ਨੂੰ ਹੁਕਮ ਮੁਜ਼ਾਹਰੇ ਕਰਨ ਦਾ ਫੈਸਲਾ ਕੀਤਾ।
ਹੂੰ ਜੀ ਜੀ ਜੀ।
ਤੇ ਇਹ ਅੱਜ ਇਹ ਮੋਟੇ ਤੌਰ ਤੇ ਇਹ ਚਰਚਾ ਹੋਈ।
Ugrahan ਸਾਹਿਬ, ਪਿਛਲੇ ਦਿਨਾਂ ਦੀ ਗੱਲ ਕਰੀਏ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਚੰਡੀਗੜ੍ਹ ਮੋਰਚਾ ਤੁਸੀਂ ਕਾਲ ਦਿੰਦੇ ਹੋ, ਉਸ ਤੋਂ ਬਾਅਦ ਤੁਹਾਨੂੰ ਚੰਡੀਗੜ੍ਹ ਤੱਕ ਨਹੀਂ ਪਹੁੰਚਣ ਦਿੱਤਾ ਜਾਂਦਾ, ਉਹ ਫੇਲ ਹੋ ਜਾਂਦਾ। ਫਿਰ ਉਸ ਤੋਂ ਬਾਅਦ ਤੁਹਾਡੀਆਂ ਸਾਥੀ ਜਥੇਬੰਦੀਆਂ ਨੇ ਬੇਸ਼ੱਕ ਅਲੱਗ-ਅਲੱਗ ਲੜਾਈ ਲੜ ਰਹੇ ਸੀ, ਸ਼ੰਭੂ ਖਨੌਰੀ ਮੋਰਚਾ ਚੱਲ ਰਿਹਾ ਸੀ, ਉਹ ਮੋਰਚਾ ਚੁਕਵਾ ਦਿੱਤਾ ਜਾਂਦਾ ਜੀ। ਤਾਂ ਜਿਸ ਤਰੀਕੇ ਦਾ ਪਿਛਲਾ ਜਿਹੜਾ ਸਮਾਂ ਰਿਹਾ ਕਿਸਾਨਾਂ ਦੇ ਲਈ, ਉਸ ਚੀਜ਼ ਨੂੰ ਕਿਵੇਂ ਦੇਖ ਰਹੇ ਹੋ? ਕਿਹਾ ਜਾ ਰਿਹਾ ਕਿ ਕਿਸਾਨ ਜਿਹੜੇ ਪਹਿਲਾਂ ਇੱਕ ਤਾਕਤ ਹੁੰਦੀ ਸੀ ਨਾ, ਉਹ ਬਿਖਰ ਚੁੱਕੀ ਆ ਕਹਿੰਦੇ।
ਦੇਖੋ, ਤਾਕਤ ਬਿਖਰਨੀ ਬਿਖਰਦੀ ਤਾਂ ਇਹ ਤਾਂ ਪਹਿਲੇ ਤੋਂ ਵੱਖ ਵੱਖ ਹੈ ਤਾਂ ਤਾਕਤ ਚਲੋ ਬਿਖਰੀ ਹੋਈ ਤਾਂ ਤੁਹਾਨੂੰ ਐਂ ਦਿਖਦੀ ਆ ਵੀ ਜਿੱਦੀ ਦਿੱਲੀ ਮੋਰਚੇ ਮੋਰਚੇ ਦੇ ਵੀ ਇਕਜੁੱਟ ਸੀ, ਉਹ ਇਕਜੁੱਟਤਾ ਨਹੀਂ, ਉਹ ਇਕਜੁੱਟਤਾ ਕਿਸੇ ਮੌਕੇ ਤੇ ਬਣਦੀ ਹੁੰਦੀ ਹੈ।
ਹੂੰ
ਹੁਣ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਹੁਣ ਸਰਕਾਰ ਦੀਆਂ ਜਿਹੜੀਆਂ ਇਹਦੀ ਇਹਦਾ ਹਮਲੇ ਦਾ ਰੁਖ, ਹਿੰਦੁਸਤਾਨ ਦੀ ਸਰਕਾਰ ਦੀ ਤੰਦ ਜਾਨੀ ਕਿੱਥੋਂ ਹਿਲਦੀ ਹੈ? ਜੇ ਇਹਨੇ ਵਿਦੇਸ਼ੀ ਨੀਤੀਆਂ ਜਦੋਂ ਲਾਗੂ ਕਰਨੀਆਂ, ਕਾਰਪੋਰੇਟ ਪੱਖੀ ਨੀਤੀਆਂ ਲਾਗੂ ਕਰਨੀਆਂ, ਤਾਂ ਰੋਸ ਤਾਂ ਇੱਧਰ ਉੱਠੂਗਾ, ਤੇ ਰੋਸ ਦੇ ਵਿੱਚੋਂ ਉੱਠੂਗਾ। ਉਹ ਐਮਐਸਪੀ ਗਰੰਟੀ ਕਾਨੂੰਨ ਮੰਗਦੇ ਨੇ, ਤਾਂ ਇੱਧਰ ਵੀ ਲੜਾਈ ਚੱਲੀ ਜਾਂਦੀ ਹੈ ਵੀ ਭਾਈ ਆ ਵਿਸ਼ਵ ਜਿਹੜਾ ਜਿਹੜਾ ਹੁਣ ਤੁਸੀਂ ਕੌਮੀ ਨੀਤੀ ਲਿਆਂਦੀ ਹੈ ਨਵੀਂ ਖੇਤੀ ਨੀਤੀ, ਉਹ ਵੀ ਰੱਦ ਕਰੋ। ਉਹ ਰੱਦ ਕੀਤੀ ਹੈ ਪੰਜਾਬ ਸਰਕਾਰ ਨੇ। ਆ ਜਿਹੜਾ ਵਿਸ਼ਵ ਨਾਲ ਸਮਝੌਤਾ ਕਰਨਾ ਟੈਕਸ ਮੁਕਤ ਖੇਤੀ ਨੂੰ ਵਪਾਰ ਹੈ ਜਿਹੜਾ, ਇਹ ਇਹ ਇਹਨੂੰ ਆਪਾਂ ਰੱਦ ਕਰਨ ਦਾ ਵਿਰੋਧ ਕਰ ਰਹੇ ਹਾਂ। ਜਾਣੀ ਜਿਹਾ ਜਿਹਾ ਕੁਛ ਉੱਧਰੋਂ ਅਟੈਕ ਆ ਰਿਹਾ, ਜਾਣੀ ਉਹਦੇ ਵਿਰੋਧ 'ਚ ਜਿਵੇਂ ਜਾਣਾ, ਉਹਨਾਂ ਦੀਆਂ ਨੀਤੀਆਂ ਦੇ ਉੱਤੇ ਸਖਤਾਈ ਤੇ ਉਤਰੀ ਹੋਈ ਹੈ। ਉਹ ਉਹਨਾਂ ਨੂੰ ਇਹ ਲਹਿਰ ਹੈ ਜਿਹੜੀ ਕਿਸਾਨ ਮੂਵਮੈਂਟ, ਉਹ ਰੜਕਦੀ ਹੈ, ਕਿਉਂਕਿ ਇਸ ਵੇਲੇ ਪੰਜਾਬ ਦੇ ਵਿੱਚ ਕਿਸਾਨ ਮੂਵਮੈਂਟ ਹੈ ਬਹੁਤ ਛਤਰੀ ਹੈ ਸਾਰੀਆਂ ਤਰ੍ਹਾਂ ਦੀ, ਕਿਉਂਕਿ ਛੋਟੇ ਛੋਟੇ ਤਬਕੇ ਨੇ, ਪਰਚੂਨ ਖੇਤਰ ਵਾਲੇ ਨੇ, ਛੋਟੇ ਵਪਾਰੀ ਨੇ, ਦੁਕਾਨਦਾਰ ਨੇ, ਛੋਟੇ ਸਨਅਤਕਾਰ ਨੇ, ਆਹ ਮਾਰਕੀਟ ਕਮੇਟੀਆਂ ਨੇ, ਟਰੱਕ ਯੂਨੀਅਨ ਨੇ, ਇਹ ਸਾਰੀਆਂ ਨੀਤੀਆਂ ਨੇ ਇਹਨਾਂ ਤੋਂ ਪ੍ਰਭਾਵਿਤ ਹੁੰਦੇ ਨੇ। ਇਸ ਕਰਕੇ ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਇਹ ਸੜਕਾਂ ਰੋਕ ਲੈਂਦੇ ਨੇ ਜੀ।
ਹੂੰ
ਇਹਨਾਂ ਨੇ ਵਪਾਰੀਆਂ ਨੂੰ ਬਹੁਤ ਘਾਟਾ ਪਾਤਾ, ਸਾਡਾ ਤਾਂ ਬਿਜ਼ਨਸ ਫੇਲ, ਸਾਡੀਆਂ ਇੰਡਸਟਰੀਆਂ ਫੇਲ ਹੋ ਗਈਆਂ। ਅਸੀਂ ਇਸ ਗੱਲ ਨੂੰ ਕੁੱਟਣਾ ਵੀ ਅਸੀਂ ਨਹੀਂ ਫੇਲ ਕੀਤੀਆਂ, ਇਹ ਤੁਹਾਡੀਆਂ ਨੀਤੀਆਂ ਜਿਹੜੀ ਤੇ ਤੁਸੀਂ ਪਹਿਰੇਦਾਰੀ ਕਰ ਰਹੇ ਹੋ, ਜਿਹਦੇ ਤੇ ਡਾਂਗ ਚੱਕਿਆ ਕਿਸਾਨਾਂ ਮਗਰ, ਉਹਨਾਂ ਨੀਤੀਆਂ ਦਾ ਸਿੱਟਾ ਹੈ।
ਹੂੰ
ਇਸ ਕਰਕੇ ਉਹ ਹਿੱਸਿਆਂ ਨੂੰ ਨਾਲ ਲੈ ਕੇ ਅਸੀਂ ਚਾਰ ਤਰੀਕ ਦਾ ਸੈਮੀਨਾਰ ਕਰ ਰਹੇ ਹਾਂ।
ਪਰ ਰੋਡ ਦਾ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਜੀ, ਉਹ ਕਹਿ ਰਹੇ ਆ ਕਿ ਕਹਿੰਦੇ ਰੋਡ ਬੰਦ ਹੋਣ ਦੇ ਨਾਲ ਨੁਕਸਾਨ ਹੋਇਆ, ਕਹਿੰਦੇ ਹੁਣ ਇੰਡਸਟਰੀ ਵਾਲੇ ਨੇ ਜਿਹੜੇ ਉਹਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ, ਪੰਜਾਬ ਦਾ ਨੁਕਸਾਨ ਹੋ ਗਿਆ, ਕਿਉਂਕਿ ਤੁਸੀਂ ਧਰਨਾ ਲਗਾ ਕੇ ਬੈਠੇ ਸੀ। ਕਹਿੰਦੇ ਜਦ ਕਿ ਮੰਗਾਂ ਨੇ ਜਿਹੜੀਆਂ ਉਹ ਕੇਂਦਰ ਦੇ ਨਾਲ ਸੰਬੰਧਿਤ ਨੇ, ਪਰ ਸੜਕਾਂ ਪੰਜਾਬ ਦੀਆਂ ਬੰਦ ਸੀ, ਕਹਿੰਦੇ ਤਾਂ ਧਰਨਾ ਚੁਕਵਾਉਣਾ ਪਿਆ।
ਦੇਖੋ, ਸਨਅਤਾਂ ਜਦੋਂ ਸਨਅਤਾਂ ਦੇ ਪੰਜ ਰੁਪਈਆਂ ਤੋਂ ਸਾਢੇ ਪੰਜ ਰੁਪਏ ਬਿਜਲੀ ਬੋਰਡ ਦਾ ਬਿੱਲ ਕੀਤਾ, ਉਦੋਂ ਨਹੀਂ ਸਨਅਤਾਂ ਦਾ ਨੁਕਸਾਨ ਹੋਇਆ ਜੀ।
ਜਿਹੜੀ ਸਨਅਤਾਂ ਦਾ ਨੁਕਸਾਨ ਕਿਹੜੀਆਂ ਕਿਹੜੀਆਂ ਗੱਲਾਂ ਤੋਂ ਹੁੰਦਾ? ਜਿਹੜੀਆਂ ਸਨਅਤਾਂ ਨੂੰ ਤੁਸੀਂ ਰਿਆਇਤਾਂ ਦੇ ਰਹੇ ਸੀ, ਛੋਟੇ ਛੋਟੇ ਸਨਅਤਾਂ ਨੂੰ, ਦੋ ਲੱਖ ਸਨਅਤ ਹੈ ਆਪਣੇ ਭਾਵੇਂ ਇੱਥੇ ਆਪਣੇ ਪੰਜਾਬ ਦੇ ਵਿੱਚ, ਉਹਨਾਂ ਨੂੰ ਤੁਸੀਂ ਰਿਆਇਤਾਂ ਦੇ ਰਹੇ ਸੀ ਪਹਿਲਾਂ। ਪਹਿਲਾਂ ਜਿਹੜੇ ਰਿਆਇਤਾਂ ਦੇ ਰਹੇ ਸੀ, ਉਹਨਾਂ ਦੀਆਂ ਰਿਆਇਤਾਂ ਤਾਂ ਤੁਸੀਂ ਵਾਪਸ ਲੈ ਰਹੇ ਹੋ। ਤੁਸੀਂ ਟਾਟਾ ਸਟੀਲ ਵਰਗ ਕੰਪਨੀ ਵਰਗਿਆਂ ਨੂੰ ਰਿਆਇਤਾਂ ਦੇ ਰਹੇ ਹੋ, ਉਹਨਾਂ ਨੂੰ ਉਹਨਾਂ ਸੱਦਾ ਦੇ ਰਹੇ ਹੋ ਵੱਡੀਆਂ ਕੰਪਨੀਆਂ ਨੂੰ। ਉਹ ਫੇਲ ਕਰਨਗੀਆਂ, ਤੁਹਾਡੀਆਂ ਨੀਤੀਆਂ ਫੇਲ ਕਰਨਗੀਆਂ ਕਿ ਅਸੀਂ ਫੇਲ ਕਰਦੇ ਹਾਂ? ਅਸੀਂ ਤਾਂ ਇਹਨਾਂ ਨੂੰ ਕਹਿੰਦੇ ਜਿਉਂਦੇ ਰੱਖੋ ਛੋਟੀਆਂ ਸਨਅਤਾਂ ਨੂੰ। ਅਸੀਂ ਛੋਟੇ ਕਾਰੋਬਾਰ ਨੂੰ ਜਿਉਂਦਾ ਰੱਖਣ ਦੀ, ਪਰਚੂਨ ਖੇਤਰ ਨੂੰ ਜਿਉਂਦਾ ਰੱਖਣ ਦੀ ਮਦਈ ਆ। ਅਸੀਂ ਇਹਨਾਂ ਦਾ ਨੁਕਸਾਨ ਨਹੀਂ ਕੀਤਾ। ਅਸੀਂ ਠੀਕ ਆ, ਸੜਕਾਂ ਰੋਕਣ ਨਾਲ ਕੁਝ ਦਿੱਕਤਾਂ ਆਈਆਂ ਹੋਣਗੀਆਂ ਕੁਝ ਹਿੱਸਿਆਂ ਨੂੰ, ਸਾਨੂੰ ਵੀ ਆਉਂਦੀਆਂ ਰਹੀਆਂ ਨੇ, ਤੁਹਾਨੂੰ ਵੀ ਆਉਂਦੀਆਂ ਰਹੀਆਂ ਨੇ। ਅਸੀਂ ਉਹ ਸਾਰੀਆਂ ਝੱਲੀਆਂ ਨੇ, ਕਿਉਂਕਿ ਉਹਨਾਂ ਦੀਆਂ ਮੰਗਾਂ ਨੇ, ਬਰਾੜ ਨੇ ਕੱਲੀਆਂ, ਉਹ ਕਿਸਾਨੀ ਨਾਲ ਸੰਬੰਧਿਤ ਨਹੀਂ, ਉਹਦਾ ਸਾਰੇ ਤਬਕੇ ਦੇ ਲੋਕ, ਜਿਹੜੇ ਤਬਕੇ ਦੇ ਲੋਕ ਅਨਾਜ ਖਾਂਦੇ ਨੇ, ਜਿਹੜੇ ਅਨਾਜ ਖਰੀਦਦੇ ਨੇ, ਉਹਨਾਂ ਸਾਰਿਆਂ ਨੂੰ, ਜਿਹੜੇ ਪੈਦਾਵਾਰ ਕਰਦੇ ਨੇ, ਉਹਨਾਂ ਸਾਰਿਆਂ ਦੇ ਪ੍ਰਭਾਵ ਪਾਉਂਦਾ ਕਿ ਕਿਉਂਕਿ ਅਨਾਜ ਜਿਹੜਾ ਛੋਟਾ ਹਿੱਸਾ ਹੈ, ਮੀਡੀਅਮ ਤੋਂ ਹੇਠਲਾ ਹਿੱਸਾ ਹੈ ਖੇਤੀ ਕਰਨ ਵਾਲਾ, ਉਹ ਹਿੱਸਾ ਹੈ ਪਰਚੂਨ ਖੇਤਰ ਦਾ ਖਰੀਦਦਾਰ ਹੈ। ਜੇ ਉਹਨਾਂ ਕੋਲੇ ਖੇਤੀ ਨਾ ਰਹੀ ਤਾਂ ਉਹ ਖਰੀਦਦਾਰ ਨਹੀਂ ਰਹਿਣਾ, ਕਿਉਂਕਿ ਫਿਰ ਸ਼ਾਪਿੰਗ ਮਾਲਾਂ 'ਚ ਤਾਂ ਉਹੀ ਜਾਂਦੇ ਨੇ ਜਿਨ੍ਹਾਂ ਕੋਲ ਚਾਰ ਪੈਸੇ ਹੁੰਦੇ ਆ। ਚਾਰ ਪੈਸੇ ਸਾਡੇ ਕੋਲ ਤਾਂ ਛੇ ਮਹੀਨਿਆਂ ਬਾਅਦ ਹੁੰਦਾ, ਛੇ ਮਹੀਨੇ ਅਸੀਂ ਇਹਨਾਂ ਦੀ ਆਧਾਰ ਲਾਉਂਦੇ ਆ। ਇਸ ਕਰਕੇ ਸਾਡੀ ਰੂਟੀਨ ਹੈ ਜਿਹੜੀ ਪਰਚੂਨ ਖੇਤਰ ਨਾਲ ਬਣੀ ਹੋਈ ਹੈ, ਸਾਡੇ ਉਹਨਾਂ ਨਾਲ ਰਿਸ਼ਤੇ ਨੇ ਪੱਕੇ ਹੋਏ ਨੇ। ਅਸੀਂ ਉਹ ਰਿਸ਼ਤੇ ਨੂੰ ਲੈ ਕੇ ਇਹਨਾਂ ਕੋਲ ਜਾਵਾਂਗੇ ਤੇ ਇਕੱਠੇ ਹੋ ਕੇ ਲੜਾਂਗੇ।
ਦੇਖੋ, ਜਿਹੜਾ ਜਿਹੜਾ ਰੋਕਿਆ ਉਹ ਸੜਕ ਕਿਸਾਨਾਂ ਨੇ ਨਹੀਂ ਰੋਕੀ, ਸਾਨੂੰ ਸਾਰੇ ਮੀਡੀਆ ਨੂੰ ਪਤਾ ਹੈ ਵੀ ਉਹਨਾਂ ਨੇ ਤੇਰਾਂ ਨੂੰ ਜਾਣਾ ਸੀ, ਇਹਨਾਂ ਨੇ ਨੌ ਨੂੰ ਕੰਧਾਂ ਕੱਢਣੀਆਂ ਸ਼ੁਰੂ ਕਰਤੀਆਂ ਸੀ। ਇਹ ਤਾਂ ਸਰਕਾਰ ਨੇ ਰੋਕਿਆ ਨਾ, ਇਹ ਤਾਂ ਲੋਕਾਂ ਦਾ ਵਿਰੋਧ ਸਰਕਾਰ ਦੇ ਖਿਲਾਫ ਜਾਣਾ ਚਾਹੀਦਾ ਸੀ। ਅਸੀਂ ਚੰਡੀਗੜ੍ਹ ਰੱਖਿਆ, ਉਹਦੇ ਇਹਨਾਂ ਨੇ ਸੜਕਾਂ ਤੇ ਨਾਕੇ ਲਾ ਕੇ ਰੋਕ ਲਏ। ਅਸੀਂ ਤਾਂ ਸੜਕਾਂ ਦੇ ਬਾਹਰ ਬੈਠੇ ਸੀ, ਉਹਦੇ ਕਿਹਨੇ ਰੋਕੀਆਂ? ਇੱਥੇ ਆਪਣੇ ਰਾਸ਼ਟਰਪਤੀ ਨੇ ਆਉਣਾ ਸੀ ਬਠਿੰਡੇ, ਚਾਰ ਘੰਟੇ ਸਕੂਲਾਂ ਵਾਲੇ ਬੱਚੇ ਨਹੀਂ ਜਾਣ ਦਿੱਤੇ, ਮਰੀਜ਼ ਨਹੀਂ ਜਾਣ ਦਿੱਤੇ, ਸੜਕਾਂ ਤੇ ਆਪ ਰੋਕਦੇ ਆ।
ਪਰ ਇੱਕ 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 ਚੀਜ਼ ਹੋਰ ਹੈ ਜੀ, ਜਿਸ ਤਰੀਕੇ ਦਾ ਮਾਹੌਲ ਬਣਿਆ ਵਾ, ਜਿਸ ਤਰੀਕੇ ਦਾ ਇਹ ਮੋਰਚਾ ਚੱਕਿਆ ਗਿਆ, ਕਿਵੇਂ ਪਹਿਲਾਂ ਤੁਹਾਨੂੰ ਨਹੀਂ ਮੋਰਚਾ ਲਗਾਉਣ ਦਿੱਤਾ ਗਿਆ, ਲੱਗਦਾ ਨਹੀਂ ਕਿ ਪਹਿਲਾਂ ਜਿਵੇਂ ਇੱਕ ਜਥੇਬੰਦੀ ਦੇ ਵੱਲੋਂ ਕਾਲ ਦਿੱਤੀ ਜਾਂਦੀ ਸੀਗੀ ਤਾਂ ਉਹ ਕਾਲ ਦਾ ਅਸਰ ਹੁੰਦਾ ਸੀਗਾ, ਜੇ ਮੋਰਚੇ ਦਾ ਐਲਾਨ ਚਾਰ ਤਰੀਕ ਦਾ ਤਾਂ ਤਿੰਨ ਤਰੀਕ ਜਾਂ ਦੋ ਤਰੀਕ ਤੋਂ ਪਹਿਲਾਂ ਫੈਸਲਾ ਆ ਜਾਂਦਾ ਸੀਗਾ, ਪਰ ਹੁਣ ਜਿਸ ਤਰੀਕੇ ਦਾ ਮਾਹੌਲ ਆ ਕਿ ਕੋਈ ਗੱਲ ਨਹੀਂ, ਮੋਰਚਾ ਤਾਂ ਲੱਗਣ ਹੀ ਨਹੀਂ ਦੇਣਾ, ਤੁਹਾਨੂੰ ਨਹੀਂ ਲੱਗਦਾ ਕਿ ਜਥੇਬੰਦੀਆਂ ਨੇ ਜਿਹੜੀਆਂ ਇੱਕ ਕਮਜ਼ੋਰ ਸਥਿਤੀ ਦੇ ਵਿੱਚ ਆ ਚੁੱਕੀਆਂ ਨੇ ਇਸ ਤਰੀਕੇ ਨਾਲ?
ਦੇਖੋ, ਜੇ ਕੋਈ ਮੋਰਚਾ ਲੱਗਣੋਂ ਉਠਾਉਣ ਤਾਕਤ ਨਾਲ ਉਠਾ ਦੇ, ਫਿਰ ਅੰਗਰੇਜ਼ਾਂ ਦਾ ਰਾਜ ਹੁੰਦਾ ਇੱਥੇ। ਇਹ ਭੁਲੇਖਾ ਹੁੰਦਾ ਹਾਕਮਾਂ ਨੂੰ, ਜਿਵੇਂ ਮੱਸੀ ਨੂੰ ਭੁਲੇਖਾ ਹੁੰਦਾ ਪੱਥਰ ਚੱਟ ਕੇ ਮੁੜਦੀ ਹੈ, ਇਹਨਾਂ ਨੇ ਪੱਥਰ ਚੱਟ ਕੇ ਮੁੜਨਾ ਹੈ। ਜ਼ੁਬਾਨ ਬੰਦ ਨਹੀਂ ਹੋ ਸਕਦੀ, ਲੋਕਾਂ ਦੀ ਜ਼ੁਬਾਨ ਬੰਦ ਹੁੰਦੀ ਹੈ ਲੋਕਾਂ ਦੇ ਮਸਲੇ ਹੱਲ ਹੋਣ ਨਾਲੇ, ਮਸਲੇ ਹੱਲ ਨਹੀਂ ਕਰਦੇ।
ਜੀ
ਅਸੀਂ ਉਹਦੇ ਇਹਨਾਂ ਦੇ ਆਉਣ ਤੋਂ ਪਹਿਲਾਂ ਕਹਿਤਾ ਸੀ, ਅਸੀਂ ਕਹਿੰਦੇ ਜਿਹੜਾ ਸਿਸਟਮ ਹੈ ਇਹਦੇ ਵਿੱਚ ਕੋਈ ਆ ਜੇ ਵੋਟਾਂ ਨਾਲ ਉਹ ਲੋਕਾਂ ਦਾ ਨਹੀਂ ਹੋਊਗਾ, ਪਖੰਡ ਜੋ ਮਰਜ਼ੀ ਕਰੇ। ਇਸ ਕਰਕੇ ਲੋਕਾਂ ਨੂੰ ਇਕੱਠੇ ਹੋਣਾ ਚਾਹੀਦਾ। ਅਸੀਂ ਤਾਂ ਦੂਜੇ ਸਾਥੀਆਂ ਨੂੰ ਵੀ ਕਹਿੰਦੇ ਹਾਂ, ਉਹਨੂੰ ਦਿੱਤਾ ਵੀ ਇਹਦੇ ਆਧਾਰ ਤੇ ਆਪਣੀ ਏਕਤਾ ਹੋਣੀ ਚਾਹੀਦੀ ਹੈ। ਚੰਡੀਗੜ੍ਹ ਮੀਟਿੰਗ ਸੀ, ਉਹ ਸਾਥੀਆਂ ਨੇ ਹਜੇ ਤੱਕ ਨਹੀਂ ਜਵਾਬ ਦਿੱਤਾ। ਤੁਹਾਡੇ ਮਾਧਿਅਮ ਰਾਹੀਂ ਹੁਣ ਵੀ ਕਹਿੰਦੇ ਆ ਕਿ ਜਿੰਨਾ ਚਿਰ ਅਸੀਂ ਪਹਿਲਾਂ ਜਥੇਬੰਦੀਆਂ ਵੱਖਰੋ ਵੱਖਰੀਆਂ ਰੱਖੋ, ਵੱਖਰੇ ਮੇ ਹੈ ਜਥੇਬੰਦਾ ਕੋਈ ਨਾ ਤੋੜੋ, ਘੱਟੋ ਘੱਟ ਜੇ ਤਿੰਨ ਆਪਣੇ ਫੋਰਮ ਬਣ ਗਏ, ਤਿੰਨ ਫੋਰਮ ਤਾਂ ਸਾਂਝੇ ਹੋ ਕੇ ਲੜ ਲਈਏ, ਘੱਟੋ ਘੱਟ ਏਕਤਾ ਕਰ ਲਈਏ। ਉਹ ਤੁਹਾਡੇ ਮਾਧਿਅਮ ਰਾਹੀਂ ਹੁਣ ਵੀ ਉਹਨਾਂ ਸਾਥੀ ਨੂੰ ਸੱਦਾ ਹੈ ਤੇ ਉਹ ਸਾਥੀ ਖਾਸ ਕਰਕੇ ਜਿਹੜੇ ਕਾਕੇ ਵਰਗੇ ਹੈ, ਉਸ ਬਾਤ ਆਉਣ ਤੋਂ ਫੇਰ ਉਵੇਂ ਬੋਲ ਰਹੇ ਹੈ।
ਸਾਡਾ ਤੈਅ ਹੋਇਆ ਸੀ ਵੀ ਇੱਕ ਦੂਜੇ ਦੇ ਖਿਲਾਫ ਨਹੀਂ ਬੋਲਾਂਗੇ, ਏਕਤਾ ਵੱਲ ਵਧਾਂਗੇ। ਉਹ ਏਕਤਾ 'ਚ ਵਿਘਨ ਪਾ ਰਿਹਾ, ਇਸ ਕਰਕੇ ਉਹਨਾਂ ਸਾਥੀਆਂ ਨੂੰ ਅਪੀਲ ਹੈ, ਏਕਤਾ 'ਚ ਵਿਘਨ ਨਾ ਪਾਓ, ਆਓ ਏਕਤਾ ਵੱਲ ਵਧੀਏ।
ਜੀ, ਈਗੋ ਕਿੱਥੇ ਆ ਜੀ ਫਿਰ, ਰੌਲਾ ਕਿੱਥੇ ਆ? ਤੁਸੀਂ ਵੀ ਕਹਿ ਰਹੇ ਹੋ ਕਿ ਇਕੱਠੇ ਹੋਣ ਦੇ ਲਈ ਕਾਲ ਦੇ ਰਹੇ ਆ, ਉਧਰਲੀ ਸਾਈਡ ਤੋਂ ਵੀ ਸੇਮ ਬਿਆਨ ਆ, ਤਾਂ ਰੌਲਾ ਕਿੱਥੇ ਆ ਜੀ? ਈਗੋ ਕਿਹਦੀ ਜ਼ਿਆਦਾ ਵੱਡੀ ਆ, ਕੌਣ ਨਹੀਂ ਇਕੱਠਾ ਹੋਣਾ ਚਾਹੁੰਦਾ?
ਦੇਖੋ, ਵੱਧ ਤਾਂ ਮਿਡਲਮੈਨ ਤੁਸੀਂ ਹੋ, ਮੀਡੀਆ ਨਾਲ ਜੁੜੇ ਹੋਏ ਹੋ, ਤੁਹਾਨੂੰ ਸਾਰੀਆਂ ਵੀਡੀਓ ਤੁਸੀਂ ਸੁਣਦੇ ਹੋ। ਉਪਰਾਲੇ ਕਿਹਨੇ ਵੱਧ ਕੀਤੇ ਆ? ਪੋਜ਼ੀਟਿਵ ਉਪਰਾਲੇ ਕੌਣ ਜਦ ਵੱਧ ਕਰ ਰਿਹਾ? ਸੰਯੁਕਤ ਮੋਰਚਾ ਉਸ ਦਿਨ ਤੋਂ ਪੋਜ਼ੀਟਿਵ ਉਪਰਾਲੇ ਕਰ ਰਿਹਾ। ਸੰਯੁਕਤ ਮੋਰਚਾ ਦੋਨੇ ਥਾਵਾਂ ਤੇ ਗਿਆ, ਡੱਲੇਵਾਲ ਸਾਹਿਬ ਨੂੰ ਜਾ ਕੇ ਮਿਲਿਆ, ਦੂਜੇ ਮੋਰਚੇ ਵਿੱਚ ਡੈਪੂਟੇਸ਼ਨ ਜਾ ਕੇ ਮਿਲਿਆ, ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਹੈ। ਆ ਜਿਹੜਾ ਉੱਨੀ ਤਰੀਕ ਦਾ ਜ਼ਬਰ ਹੋਇਆ, ਵੀਹ ਤਰੀਕ ਨੂੰ ਅਰਥੀਆਂ ਫੂਕੀਆਂ ਨੇ, ਉਦੋਂ ਵਿੱਚ ਛੱਬੀ ਤਰੀਕ ਵਾਲਾ ਪ੍ਰੋਗਰਾਮ ਕੈਂਸਲ ਕਰਕੇ ਅਠਾਈ ਤਰੀਕ ਵਾਲਾ ਸਿਰਫ ਉਹ ਇਕੱਲੇ ਉਹਦੇ ਤੇ, ਇਕੱਲੇ ਜ਼ਬਰ ਦੇ ਉੱਤੇ ਛੱਬੀ ਦਿਨ ਜਨ ਜਨ ਸਾਡਾ ਮਾਰਚ ਵਾਲਾ ਜਿਹੜਾ ਪ੍ਰੋਗਰਾਮ ਸੀ ਉਹ ਕੈਂਸਲ ਕੀਤਾ ਹੈ ਸੰਯੁਕਤ ਮੋਰਚੇ ਨੇ, ਤੇ ਅਠਾਈ ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਉਹ ਅਸੀਂ ਡੀਸੀ ਦਫ਼ਤਰ ਦੇ ਮੂਹਰੇ ਰਹੇ।
ਬੱਤੀ ਦੀ ਵੱਡੀ ਗਿਣਤੀ ਸ਼ਾਮਲ
ਇਕੱਤੀ ਤਰੀਕ ਨੂੰ ਜਿਹੜਾ ਉਹਨਾਂ ਦਾ ਸੱਦਾ ਸੀਗਾ ਉਹਦੇ ਵਿੱਚ ਅਸੀਂ ਵੱਡੀ ਗਿਣਤੀ 'ਚ ਸ਼ਮੂਲੀਅਤ ਕੀਤੀ ਹੈ। ਤੁਸੀਂ ਏਕਤਾ ਵਾਲਾ ਯਤਨ ਦੱਸੋ ਵੀ ਕਿਹੜੇ ਪਾਸਿਓਂ ਕੀਤਾ ਜਾ ਰਿਹਾ, ਤੇ ਦੂਜੇ ਪਾਸਿਓਂ ਸਾਥੀ ਬੋਲ ਰਹੇ ਨੇ ਵੀ ਉਹ ਤਾਂ ਜੇਲ੍ਹਾਂ 'ਚੋਂ ਤਾਂ ਤਾਂ ਛੱਡੇ ਨੇ ਜੀ, ਕਹਿੰਦੇ ਵੀ ਡੱਲੇਵਾਲ ਸਾਹਿਬ ਨੇ ਪਾਣੀ ਪੀ ਲਿਆ, ਵੀ ਡੱਲੇਵਾਲ ਸਾਹਿਬ ਨੇ ਪਾਣੀ ਪੀ ਲਿਆ ਕਿ ਨਾ ਪੀ ਲਿਆ, ਉਹ ਜੀ ਛੋਟੀ ਗੱਲ ਹੈ। ਸਤਾਈ ਤੇ ਅਠਾਈ ਤਰੀਕ ਦਾ ਸਾਡਾ ਪ੍ਰੋਗਰਾਮ ਹੈ ਜੀ, ਸਤਾਈ ਤਰੀਕ ਨੂੰ ਰਾਤ ਨੂੰ ਦੋ ਵਜੇ ਬੰਦੇ ਛੱਡੇ ਆ। ਦੱਸੋ ਉਹ ਉਹ ਕਿਹਦਾ ਦਬਾਅ ਸੀ? ਯਾਨੀ ਉਹ ਪ੍ਰੋਗਰਾਮ ਦੇ ਦਬਾਅ ਸੀ ਨਾ, ਉਹਨੂੰ ਪ੍ਰਵਾਨ ਨਹੀਂ ਕਰ ਰਹੇ ਵੀ ਠੀਕ ਹੈ ਸਾਥੀਓ ਤੁਹਾਡਾ ਤੁਸੀਂ ਸਾਰਾ ਕੁਝ ਛੱਡ ਕੇ ਜ਼ਬਰ ਵਾਲੇ ਮੁੱਦੇ ਤੇ ਅਠਾਈ ਦਾ ਪ੍ਰੋਗਰਾਮ ਛੱਡ, ਸਾਰੀਆਂ ਗੱਲਾਂ ਛੱਡਤੀਆਂ, ਸਾਰੇ ਪ੍ਰੋਗਰਾਮ ਛੱਡਤੇ, ਉਹ ਇੱਕ ਸਿਰਫ ਜ਼ਬਰ ਵਾਲੇ ਮੁੱਦੇ ਤੇ ਅਠਾਈ ਵਾਲਾ ਪ੍ਰੋਗਰਾਮ ਸੀ ਤੇ ਉਹਦਾ ਦਬਾਅ ਸਦਕਾ ਇਕੱਠ ਵੀ ਬਹੁਤ ਵੱਡੇ ਹੋਇਆ। ਤੇ ਜੇ ਇਹ ਪ੍ਰਵਾਨ ਕਰਨ ਨੂੰ ਤਿਆਰ ਨਹੀਂ ਕੋਈ, ਉਹਦਾ ਫਿਰ ਕੀ ਇਲਾਜ ਹੈ ਜੀ?
ਤੁਹਾਨੂੰ ਲੱਗਦਾ ਨਹੀਂ ਕਿ ਹੁਣ ਇਕੱਠੇ ਹੋਣਾ ਪਏਗਾ, ਇੱਕ ਪਲੇਟਫਾਰਮ ਤੇ ਪਹਿਲਾਂ ਵਾਂਗ ਆਉਣਾ ਪਏਗਾ ਜਿਵੇਂ ਦਿੱਲੀ ਮੋਰਚਾ?
ਜੋ ਰਾਇ
ਸਾਨੂੰ ਤਾਂ ਸ਼ੁਰੂ ਤੋਂ ਹੀ ਲੱਗਦਾ ਜੀ, ਅਸੀਂ ਤਾਂ ਸ਼ੁਰੂ ਤੋਂ ਹੀ ਕਹਿੰਦੇ, ਅਸੀਂ ਤਾਂ ਹੁਣ ਵੀ ਕਹਿੰਦੇ, ਤੁਹਾਡੇ ਜ਼ਰੀਏ ਵੀ ਕਹਿੰਦੇ ਆ ਵੀ ਸਾਨੂੰ ਇਕੱਠੇ ਹੋਏ ਬਗੈਰ ਸਰਨਾ ਨਹੀਂ। ਸਾਨੂੰ ਨਹੀਂ ਇਕੱਲਿਆਂ ਨੂੰ, ਅਸੀਂ ਤਾਂ ਜਿਹੜਾ ਆਹ ਛੋਟਾ ਵਪਾਰੀ ਹੈ ਇਹਨੂੰ ਵੀ ਨਾਲ ਲੈਣਾ ਚਾਹੀਦਾ, ਛੋਟੇ ਸਨਅਤਕਾਰ ਨੂੰ ਵੀ ਲੈਣਾ ਚਾਹੀਦਾ, ਟਰੱਕ ਯੂਨੀਅਨ ਵਾਲਿਆਂ ਨੂੰ ਵੀ ਲੈਣਾ ਚਾਹੀਦਾ, ਮਾਰਕੀਟ ਕਮੇਟੀਆਂ ਨੂੰ ਵੀ ਲੈਣਾ ਚਾਹੀਦਾ, ਈਵਨ ਆੜ੍ਹਤੀਏ ਦੇ ਪੱਲੇਦਾਰ ਪ੍ਰਭਾਵਿਤ ਨੇ ਜਿਹੜੇ, ਉਹਨਾਂ ਸਾਰੇ ਹਿੱਸਿਆਂ ਨੂੰ ਨਾਲ ਲੈਣਾ।
Ugrahan ਸਾਹਿਬ, ਇੱਕ ਆਖਰੀ ਸਵਾਲ ਹੈ ਜੀ, ਅੱਜ ਦਾ ਇੱਕ ਮੈਟਰ, ਇੱਕ ਵੀਡੀਓ ਸਾਹਮਣੇ ਆਈ ਹੈ ਜੀ, ਤੁਹਾਡੇ ਖਿਲਾਫ ਥੋੜ੍ਹੇ ਜਿਹੇ ਇਲਜ਼ਾਮ ਲੱਗੇ ਆ, ਤੁਸੀਂ ਸ਼ਾਇਦ ਕਿਤੇ ਗਏ ਸੀਗੇ, ਉੱਥੇ ਤੁਹਾਡਾ ਵਿਰੋਧ ਹੋਇਆ ਜੀ, ਉਹ ਮੈਟਰ ਬਾਰੇ ਥੋੜ੍ਹੀ ਜਾਣਕਾਰੀ ਲੈਣਾ ਚਾਹੁੰਦਾ, ਕੀ ਮਾਮਲਾ ਸੀ? ਸਕੂਲ ਵਾਲਾ ਇੱਕ ਮਾਮਲਾ ਜੀ।
ਉਹ ਚੌਲ
ਮੈਨੂੰ ਤਾਂ ਵਿਰੋਧ ਉਹ ਸਕੂਲ ਵਾਲਾ ਦਾ ਹੀ ਤੋਂ ਪੁੱਛੋ।
ਜੀ ਜੀ
ਮੈਂ ਦੱਸ, ਉਹ ਸੱਤਰ ਪਰਸੈਂਟ ਸਰਕਾਰ ਨੇ ਪਾਉਣਾ, ਤੀਹ ਪਰਸੈਂਟ ਜਿਹੜੀ ਪ੍ਰਾਈਵੇਟ ਮੈਨੇਜਮੈਂਟ ਨੂੰ ਦਿੱਤਾ ਉਹਨੇ ਪਾਉਣਾ।
ਜੀ
ਹੁਣ ਉਹ ਕਰਦੇ ਕੀ ਹੈ, ਜਿਹੜੇ ਮੁਲਾਜ਼ਮ ਨੂੰ ਉਹ ਚਾਲੀ ਹਜ਼ਾਰ ਤਨਖਾਹ ਉਹਦੇ ਖਾਤੇ 'ਚ ਪਾਉਂਦੇ ਆ ਤੇ ਤੀਹ ਹਜ਼ਾਰ ਉਹਦੀ ਏਟੀਐਮ ਰਾਹੀਂ ਕਢਾ ਲੈਂਦੇ ਆ।
ਜੀ ਹੂੰ
ਇਹਦਾ ਉਹਨਾਂ ਨੇ ਵਿਰੋਧ ਕੀਤਾ। ਤਿੰਨ ਸਾਲ ਉਹ ਸਾਬਤ ਕਰਨ ਵੀ ਕਿਹੜੇ ਬੱਚੇ ਨੂੰ ਵਰਦੀ ਦਿੱਤੀ, ਆਏ ਸਾਲ ਨਵੀਆਂ ਵਰਦੀਆਂ ਦੇਣੀਆਂ ਹੁੰਦੀਆਂ, ਆਏ ਸਾਲ ਕਿਤਾਬਾਂ ਨਵੀਆਂ ਦੇਣੀਆਂ ਹੁੰਦੀਆਂ, ਬਿੱਲ ਉਹਦੇ ਪਾਈ ਜਾਂਦੇ ਆ, ਨਾ ਵਰਦੀਆਂ ਦਿੱਤੀਆਂ ਨਾ ਕਿਤਾਬਾਂ ਦਿੱਤੀਆਂ।
ਹੂੰ
ਇਸ ਗੱਲ ਤੇ ਸਮੇਤ ਮਾਪੇ ਹੈ, ਸਮੇਤ ਟੀਚਰ ਹੈ। ਹੁਣ ਉਹਨਾਂ ਨੂੰ ਕਹਿੰਦੇ ਜੀ ਇਹ ਤਾਂ ਯੋਗ ਨਹੀਂ ਹੈਗੇ, ਇਸ ਕਰਕੇ ਉਹ ਦੁਬਾਰੇ ਅਸੀਂ ਤਾਂ ਉਹਨਾਂ ਦਾ ਉਹ ਲਵਾਂਗੇ, ਟੈਸਟ ਲਵਾਂਗੇ। ਜੇ ਉਹਨਾਂ ਨੂੰ ਬਾਰਾਂ ਬਾਰਾਂ ਸਾਲ ਹੋ ਗਏ ਪੜ੍ਹਾਉਂਦਿਆਂ ਨੂੰ, ਜੇ ਉਦੋਂ ਯੋਗ ਰੱਖ ਲਏ ਉਹਨੇ ਬੱਚਿਆਂ ਦਾ, ਜਿਹਨੇ ਰੱਖੇ ਉਹਨਾਂ ਨੇ ਨੁਕਸਾਨ ਕੀਤਾ ਨਾ ਬੱਚਿਆਂ ਦਾ, ਯੋਗ ਰੱਖ ਲਏ ਟੀਚਰ।
ਇਹ ਉਹਦੀ ਸਜ਼ਾ ਇਹਨਾਂ ਇਹਨਾਂ ਨੂੰ ਟੀਚਰਾਂ ਨੂੰ ਕਾਹਦੀ? ਉਦੋਂ ਗਾਹਾਂ ਇਹਦੀ ਪੜਤਾਲ ਕਰ ਲਈ, ਡੀਸੀ ਨੇ ਕਮੇਟੀ ਬਣਾ ਕੇ ਪੜਤਾਲ ਕਰ ਲਈ। ਪੜਤਾਲ ਦੇ ਵਿੱਚ ਕੀ ਹੈ, ਮੈਂ ਜਿਹੜਾ ਡਿਪਟੀ ਸਾਹਿਬ ਹੈ ਫੂਲ ਦੇ, ਉਹਨਾਂ ਨੇ ਸਾਨੂੰ ਪੜ੍ਹਾਇਆ, ਕਹਿੰਦਾ ਮੈਂ ਦੇ ਨਹੀਂ ਸਕਦਾ, ਮੈਂ ਤੁਹਾਨੂੰ ਪੜ੍ਹਾ ਦੇਣਾ ਕੀ ਹੈ। ਉਹਨਾਂ ਦੇ ਖਿਲਾਫ ਰਿਪੋਰਟ ਜਾ ਵੜੀ ਡੀਸੀ ਦੀ ਚੰਡੀਗੜ੍ਹ, ਜਿਹੜਾ ਇਹਨਾਂ ਦਾ ਸੈਕਟਰੀ ਹੈ ਕੋਈ ਇਸ ਮਹਿਕਮੇ ਨਾਲ ਸੰਬੰਧਿਤ। ਉਹਦੇ 'ਚ ਤਿੰਨ ਗੱਲਾਂ ਉਹਨਾਂ ਨੇ ਕਹੀਆਂ ਵੀ ਇੱਕ ਤਾਂ ਜਿਹੜੇ ਹੁਣ ਪੇਪਰਾਂ ਵਾਲੇ ਦਸਵੀਂ ਵਾਲੇ ਤੋਂ ਦੋ ਹਜ਼ਾਰ ਲੈ ਲਿਆ, ਨੌਵੀਂ ਵਾਲੇ ਤੋਂ ਨੌ ਹਜ਼ਾਰ ਲੈ ਲਿਆ, ਅਠਾਰਾਂ ਸੌ ਲੈ ਲਿਆ। ਇਹ ਕੋਈ ਮਤਲਬ ਨਹੀਂ, ਇਹਨੇ ਆਪਦੇ ਕੋਲ ਲਾਉਣੇ ਸੀ। ਮੋੜਮਾ ਸਰਕਾਰ ਇਹਨਾਂ ਦੇ ਖਾਤੇ 'ਚ ਪਾਉਂਦੀ ਹੈ ਵੀ ਤੁਸੀਂ ਇੰਨੇ ਪੈਸੇ ਲਾਏ ਆ। ਇਹ ਇਹਨਾਂ ਨੇ ਗਲਤ ਕੀਤਾ। ਦੂਜਾ, ਇਹਨਾਂ ਨੇ ਜਿਹੜੀਆਂ ਵਰਦੀਆਂ ਨਹੀਂ ਦਿੱਤੀਆਂ ਤੇ ਉਹਨਾਂ ਦੀਆਂ ਕਿਤਾਬਾਂ ਨਹੀਂ ਦਿੱਤੀਆਂ ਤਿੰਨ ਸਾਲ, ਇਹਦੇ 'ਚ ਉਹਨਾਂ ਨੇ ਦੋਸ਼ੀ ਠਹਿਰਾਇਆ ਹੋਇਆ। ਤੀਜਾ, ਉਹਨਾਂ ਨੇ ਕਿਹਾ ਵੀ ਜਿਹੜੇ ਟੀਚਰਾਂ ਨੂੰ ਤਨਖਾਹ ਘੱਟ ਦਿੰਦੇ ਆ, ਜਿਹਦੇ ਕਰਕੇ ਰੌਲਾ ਹੈ, ਤੇ ਇਹ ਏਟੀਐਮ 'ਚੋਂ ਕਢਾ ਲੈਂਦੇ ਆ, ਇਹਦੇ ਕਰਕੇ ਜਿਹੜੀ ਉੱਥੋਂ ਦੀ ਮੈਨੇਜਮੈਂਟ ਹੈ ਉਹ ਦੋਸ਼ੀ ਹੈ। ਜੇ ਡੀਸੀ ਦੀ ਰਿਪੋਰਟ ਜਾ ਵੜੀ ਸੈਕਟਰੀ ਕੋਲੇ, ਉਹਨਾਂ ਨੂੰ ਕਾਰਵਾਈ ਕਰਕੇ ਬਾਹਰ ਕੱਢਣਾ ਚਾਹੀਦਾ ਸੀ।
ਪਰ ਅੱਜ ਜੀ
ਢਾਈ ਮਹੀਨੇ ਹੋ ਗਏ ਉਹਨੂੰ ਬੈਠਿਆਂ ਨੂੰ। ਅਸੀਂ ਉਹਨਾਂ ਦੀ ਸਪੋਰਟ ਕਰਦੇ ਹਾਂ, ਡਟ ਕੇ ਕਰਦੇ ਹਾਂ, ਹੁਣ ਵੀ ਕਰਦੇ ਹਾਂ, ਗਾਂਹ ਵੀ ਕਰਾਂਗੇ। ਉਹਦੇ 'ਚ ਜੇ ਉਹਨਾਂ ਦੇ ਰਿਪੋਰਟ ਗਲਤ ਜਾ ਵੜੀ, ਕਾਰਵਾਈ ਉਧਰ ਹੋਣੀ ਚਾਹੀਦੀ ਸੀ। ਕੁੜੀਆਂ ਬੈਠੀਆਂ ਉਹ ਜਿਹੜੀਆਂ ਬਾਰਾਂ ਬਾਰਾਂ ਸਾਲ ਹੋ ਗਈਆਂ ਪੜ੍ਹਾਉਂਦਿਆਂ ਨੂੰ, ਉਹਨਾਂ ਨੂੰ ਖਿੱਚਧੂਹ ਕੀਤੀ, ਉਹਨਾਂ ਤੇ ਲਾਠੀ ਚਾਰਜ ਕੀਤਾ, ਉਹਨਾਂ ਦੇ ਕੱਪੜੇ ਪਾਟੇ, ਫੜ ਕੇ ਜੇਲ੍ਹ ਥਾਣੇ ਲੈ ਗਏ। ਥਾਣੇ ਜਾ ਕੇ ਲੋਕ ਇਕੱਠੇ ਹੋ ਕੇ ਫਿਰ ਛੱਡਣੇ ਪੈ ਗਏ। ਉਹ ਮੁੜ ਕੇ ਆ ਕੇ ਫਿਰ ਗੇਟ ਤੇ ਬੈਠੇ ਆ। ਜਿਹੜੇ ਉਹ ਪ੍ਰਾਈਵੇਟ ਹੈ, ਜਿਨ੍ਹਾਂ ਨੂੰ ਬਾਰਾਂ ਲੱਖ ਹਜ਼ਾਰ ਮਹੀਨੇ ਦਾ ਬਚਦਾ, ਉਹ ਜਿਹਨੂੰ ਮਰਜ਼ੀ ਖਰੀਦ ਲੈਣਾ, ਵਿਕਣ ਨੂੰ ਤਾਂ ਅਗਲੇ ਥੋੜ੍ਹੇ ਥੋੜ੍ਹੇ ਜਿਹੇ ਫਿਰਦੇ ਆ। ਉਹ ਉਸ ਕਹਿੰਦੇ ਗੁੰਡਾ ਢਾਣੀ ਆ, ਉਹਨਾਂ ਨੇ ਬਰੋਬਰ ਵੀ ਲਾਇਆ। ਉੱਥੇ ਟੀਚਰਾਂ ਨੂੰ ਕਹਿੰਦੇ ਵੀ ਪੰਜ ਪੰਜ ਸੌ ਗਜ ਦੇ ਅੰਦਰ ਨਹੀਂ ਜਾ ਸਕਦੇ, ਤੁਹਾਡਾ ਗੈਰ ਕਾਨੂੰਨੀ ਹੈ। ਉਹ ਅੰਦਰ ਟੈਂਟ ਲਾ ਕੇ ਧਰਨਾ ਲਾਉਂਦੇ ਆ। ਐਡਾ ਵੱਡਾ ਪੱਖਪਾਤ ਜੇ ਹੋਊਗਾ ਕੋਈ ਤਾਂ ਟੀਚਰ ਦੇ ਫਿਰ ਪੱਖ ਤੇ ਖੜੂਗਾ ਹੀ।
ਪਰ ਜਿਹੜਾ ਜਿਹੜਾ ਅੱਜ ਵਿਰੋਧ ਹੋਇਆ ਜੀ, ਪਿੰਡ ਵਾਲੇ ਸੀਗੇ, ਜਿਹੜੇ ਵਿਦਿਆਰਥੀ ਉੱਥੇ ਪੜ੍ਹਦੇ ਆ, ਉਹ ਕਹਿ ਰਿਹਾ ਕਿ ਅਸੀਂ ਉਹਨਾਂ ਦੇ ਮਾਪੇ ਆ। ਇੱਕ ਪ੍ਰਦਰਸ਼ਨ ਹੋਇਆ, ਕਾਲੀਆਂ ਝੰਡੀਆਂ ਜਿਹੜੀਆਂ ਤੁਹਾਡੀ ਜਥੇਬੰਦੀ ਨੂੰ ਦਿਖਾਇਆ ਗਿਆ, Ugrahan ਸਾਹਿਬ ਦਾ ਨਾਮ ਲੈ ਰਹੇ ਸੀ ਵੀਡੀਓ ਦੇ ਵਿੱਚ, ਉਹ ਕੀ ਮੈਟਰ ਆ ਫਿਰ?
ਉਹ ਉਹ ਮੈਟਰ ਕੀ ਹੈ, ਇਹਨਾਂ ਨੇ ਨਾ ਟੀਚਰਾਂ ਨੂੰ ਕੱਢ ਕੇ ਘੱਟੋ ਘੱਟ ਅਠਾਰਾਂ ਉੱਨੀ ਟੀਚਰ ਨਵੇਂ ਭਰਤੀ ਕਰ ਲਏ। ਇਹਦਾ ਮਤਲਬ ਜੇ ਟੀਚਰ ਕਰ ਲਏ, ਉਹਨਾਂ ਪਰਿਵਾਰ ਤਾਂ ਉਹਨਾਂ ਦੇ ਨਾਲ ਖੜਨਗੇ। ਇਹਦੇ ਨਾਲ ਬੈਨਾਂ ਵਾਲੇ ਐ, ਬੈਨਾਂ ਸਾਰਿਆਂ ਦੀਆਂ ਜਿਹੜੀਆਂ ਕਾਨੂੰਨੀ ਚੱਲਣੀਆਂ ਚਾਹੀਦੀਆਂ, ਸਾਰਿਆਂ ਦੇ ਬੈਨਾਂ ਉਸ ਹਾਲਤ 'ਚ ਨਹੀਂ ਜਿਹੜੀਆਂ ਬੱਚੇ ਢੋਣ। ਉਹ ਚੱਲਦੀਆਂ ਸਕੂਲ 'ਚ, ਉਹ ਕਹਿੰਦੇ ਤੁਹਾਡੇ ਸਾਰਿਆਂ ਦੇ ਬੈਨਾਂ ਕੱਢ ਦਿਆਂਗੇ। ਉਹ ਬੈਨਾਂ ਵਾਲੇ ਲੱਗੇ ਆ, ਜਿਹੜੇ ਆਹ ਹੈਗੇ ਉਹ ਲੱਗੇ ਆ, ਜਾਂ ਕੁਛ ਪਿੰਡ ਦੇ ਚੌਧਰੀ ਹੈ ਜਿਹੜੇ ਖੜਦੇ ਉਹਨਾਂ ਨਾਲ ਹੁੰਦੇ ਆ, ਸਰਕਾਰ ਨਾਲ ਖੜਦੇ ਹੁੰਦੇ। ਇਹ ਉਹਨਾਂ ਦਾ ਕੰਮ ਹੈ, ਉਹ ਉਹਨਾਂ ਨੇ ਕੋਸ਼ਿਸ਼ ਕੀਤੀ ਹੈ।
ਹੁਣ ਤੁਹਾਡਾ ਕੀ ਅਗਲਾ ਸਟੈਪ ਰਹੇਗਾ, ਕੀ ਰਣਨੀਤੀ ਰਹੇਗੀ ਜੀ ਅਗਲੀ ਫਿਰ?
ਦੇਖੋ, ਉਹਦੇ 'ਚ ਜਿਹੜੇ ਉਹ ਕੋਈ ਵੀ ਕਾਲ ਦੇਣ, ਅਸੀਂ ਉਸ ਕਾਲ ਨੂੰ ਸਿਰ ਮੱਥੇ ਮੰਨਾਂਗੇ ਤੇ ਉਹਨਾਂ ਦੀ ਮਦਦ ਕਰਾਂਗੇ। ਅਸੀਂ ਇੱਥੋਂ ਤੱਕ ਵੀ ਕਿਹਾ ਜੇ ਗਾਹਾਂ ਨੂੰ ਥਾਣੇ ਫੜ ਲਏ, ਅਸੀਂ ਥਾਣੇ ਦੇ ਬਾਹਰ ਕੇ ਧਰਨਾ ਸ਼ੁਰੂ ਕਰਾਂਗੇ। ਤੇ ਛੇ ਤਰੀਕ ਨੂੰ ਉੱਥੇ ਔਰਤਾਂ ਦਾ ਵੱਡਾ ਇਕੱਠ ਹੋ ਰਿਹਾ ਤੇ ਅਸੀਂ ਵੀ ਵੱਡੀ ਗਿਣਤੀ 'ਚ ਔਰਤਾਂ ਦੇ ਸ਼ਾਮਲ ਕਰਾਂਗੇ।
ਜੀ। ਤਾਂ ਧੰਨਵਾਦ ਜੀ, ਤੁਸੀਂ ਗੱਲਬਾਤ ਕੀਤੀ ਹੈ, ਬੜੇ ਅਹਿਮ ਮਸਲੇ ਜਿਹੜੇ ਉਹਨਾਂ ਦੀ ਜਾਣਕਾਰੀ ਸਾਂਝੀ ਕੀਤੀ ਆ। ਤਾਂ ਝੰਡਾ ਸਿੰਘ ਜੇਠੂਕੀ ਸੀ ਜਿਨ੍ਹਾਂ ਦੇ ਵੱਲੋਂ ਅਹਿਮ ਜਾਣਕਾਰੀ ਜਿਹੜੀ ਸਾਂਝੀ ਕੀਤੀ ਗਈ, ਤਾਂ ਸਕੂਲ ਵਾਲੇ ਮਸਲੇ ਦੇ ਉੱਤੇ ਵੀ ਇਹਨਾਂ ਦੇ ਵੱਲੋਂ ਜਿਹੜਾ ਸਪਸ਼ਟ ਜਾਣਕਾਰੀ ਆ ਉਹ ਸਾਂਝੀ ਕੀਤੀ ਗਈ। ਸਹਿਯੋਗੀ ਸਾਥੀ ਹੈਪੀ ਦੇ ਨਾਲ ਸੁਖ ਦੁਲੇ।
ਘੱਟੋ ਘੱਟ ਜੇ ਤਿੰਨ ਆਪਣੇ ਫੋਰਮ ਬਣ ਗਏ, ਤਿੰਨ ਫੋਰਮ ਤਾਂ ਸਾਂਝੇ ਹੋ ਕੇ ਲੜ ਲਈਏ, ਘੱਟੋ ਘੱਟ ਏਕਤਾ ਕਰ ਲਈਏ। ਉਹ ਤੁਹਾਡੇ ਮਾਧਿਅਮ ਨਹੀਂ ਹੁਣ ਵੀ ਉਹਨਾਂ ਸਾਥੀ ਨੂੰ ਸੱਦਾ ਹੈ ਤੇ ਉਹ ਸਾਥੀ ਖਾਸ ਕਰਕੇ ਜਿਹੜੇ ਕਾਕੇ ਵਰਗੇ ਹੈ, ਉਸ ਬਾਤ ਆਉਣ ਤੋਂ ਫੇਰ ਉਵੇਂ ਬੋਲ ਰਹੇ ਹੈ, ਉਹ ਏਕਤਾ 'ਚ ਵਿਘਨ ਪਾ ਰਹੇ ਹੈ। ਇਸ ਕਰਕੇ ਉਹਨਾਂ ਸਾਥੀਆਂ ਨੂੰ ਅਪੀਲ ਹੈ, ਏਕਤਾ 'ਚ ਵਿਘਨ ਨਾ ਪਾਓ, ਆਓ ਏਕਤਾ ਵੱਲ ਵਧੀਏ।
ਈਗੋ ਕਿੱਥੇ ਆ ਜੀ ਫਿਰ, ਰੌਲਾ ਕਿੱਥੇ ਆ? ਤੁਸੀਂ ਵੀ ਕਹਿ ਰਹੇ ਹੋ ਕਿ ਇਕੱਠੇ ਹੋਣ ਦੇ ਲਈ ਕਾਲ ਦੇ ਰਹੇ ਆ, ਉਧਰਲੀ ਸਾਈਡ ਤੋਂ ਵੀ ਸੇਮ ਬਿਆਨ ਆ, ਤਾਂ ਰੌਲਾ ਕਿੱਥੇ ਆ ਜੀ? ਈਗੋ ਕਿਹਦੀ ਜ਼ਿਆਦਾ ਵੱਡੀ ਆ, ਕੌਣ ਨਹੀਂ ਇਕੱਠਾ ਹੋਣਾ ਚਾਹੁੰਦਾ? ਇੱਕ ਵੀਡੀਓ ਸਾਹਮਣੇ ਆਈ ਆ ਜੀ, ਤੁਹਾਡੇ ਖਿਲਾਫ ਥੋੜ੍ਹੇ ਜਿਹੇ ਇਲਜ਼ਾਮ ਲੱਗੇ ਆ, ਤੁਸੀਂ ਸ਼ਾਇਦ ਕਿਤੇ ਗਏ ਸੀਗੇ, ਉੱਥੇ ਤੁਹਾਡਾ ਵਿਰੋਧ ਹੋਇਆ ਜੀ, ਉਹ ਮੈਟਰ ਬਾਰੇ ਥੋੜ੍ਹੀ ਜਾਣਕਾਰੀ ਲੈਣਾ ਚਾਹੁੰਦਾ, ਕੀ ਮਾਮਲਾ ਸੀ?
ਇਹ ਸੜਕਾਂ ਰੋਕ ਲੈਂਦੇ ਨੇ ਜੀ, ਇਹਨਾਂ ਨੇ ਵਪਾਰੀਆਂ ਨੂੰ ਬਹੁਤ ਘਾਟਾ ਪਾਤਾ, ਸਾਡਾ ਤਾਂ ਬਿਜ਼ਨਸ ਫੇਲ, ਸਾਡੇ ਇੰਡਸਟਰੀਆਂ ਫੇਲ ਹੋ ਗਈਆਂ। ਅਸੀਂ ਇਸ ਗੱਲ ਨੂੰ ਕੁੱਟਣਾ ਵੀ ਅਸੀਂ ਨਹੀਂ ਫੇਲ ਕੀਤੀਆਂ, ਇਹ ਤੁਹਾਡੀਆਂ ਨੀਤੀਆਂ ਜਿਹੜੀ ਤੇ ਤੁਸੀਂ ਪਹਿਰੇਦਾਰੀ ਕਰ ਰਹੇ ਹੋ, ਜਿਹਦੇ ਤੇ ਡਾਂਗ ਚੱਕਿਆ ਕਿਸਾਨਾਂ ਮਗਰ, ਉਹਨਾਂ ਨੀਤੀਆਂ ਦਾ ਸਿੱਟਾ ਹੈ।
ਮੰਗਾਂ ਨੇ ਜਿਹੜੀਆਂ ਉਹ ਕੇਂਦਰ ਦੇ ਨਾਲ ਸੰਬੰਧਿਤ ਨੇ, ਪਰ ਸੜਕਾਂ ਪੰਜਾਬ ਦੀਆਂ ਬੰਦ ਸੀ, ਕਹਿੰਦੇ ਤਾਂ ਧਰਨਾ ਚੁਕਵਾਉਣਾ।
ਅਸੀਂ ਇਹਨਾਂ ਦਾ ਨੁਕਸਾਨ ਨਹੀਂ ਕੀਤਾ। ਅਸੀਂ ਠੀਕ ਹੈ, ਸੜਕਾਂ ਰੋਕਣ ਨਾਲ ਕੁਝ ਦਿੱਕਤਾਂ ਆਈਆਂ ਹੋਣਗੀਆਂ ਕੁਝ ਹਿੱਸਿਆਂ ਨੂੰ, ਸਾਨੂੰ ਵੀ ਆਉਂਦੀਆਂ ਰਹੀਆਂ, ਤੁਹਾਨੂੰ ਵੀ ਆਉਂਦੀਆਂ ਰਹੀਆਂ ਨੇ। ਅਸੀਂ ਉਹ ਸਾਰੀਆਂ ਝੱਲੀਆਂ ਨੇ, ਕਿਉਂਕਿ ਉਹਨਾਂ ਦੀਆਂ ਮੰਗਾਂ ਨੇ ਬਰਾੜ ਨੇ ਕੱਲੀਆਂ, ਉਹ ਕਿਸਾਨੀ ਨਾਲ ਸੰਬੰਧਿਤ ਨਹੀਂ, ਉਹਦਾ ਸਾਰੇ ਤਬਕੇ ਦੇ ਲੋਕ, ਜਿਹੜੇ ਤਬਕੇ ਦੇ ਲੋਕ ਅਨਾਜ ਖਾਂਦੇ ਨੇ।
ਇਹ ਭੁਲੇਖਾ ਹੁੰਦਾ ਹਾਕਮਾਂ ਨੂੰ, ਜਿਵੇਂ ਮੱਛੀ ਨੂੰ ਭੁਲੇਖਾ ਹੁੰਦਾ ਪੱਥਰ ਚੱਟ ਕੇ ਮੁੜਦੀ ਹੈ, ਇਹਨਾਂ ਨੇ ਪੱਥਰ ਚੱਟ ਕੇ ਮੁੜਨਾ।
ਤਾਂ ਲੁਧਿਆਣੇ ਦੇ ਵਿੱਚ ਐਸਕੇਐਮ ਦੇ ਵੱਲੋਂ ਅਹਿਮ ਮੀਟਿੰਗ ਕੀਤੀ ਗਈ ਆ, ਗੱਲਬਾਤ ਕਰ ਲੈਂਦੇ ਆ। ਜੋਗਿੰਦਰ ਸਿੰਘ Ugrahan ਜੀ ਸਾਡੇ ਨਾਲ ਨੇ। Ugrahan ਸਾਹਿਬ, ਅੱਜ ਦੀ ਜਿਹੜੀ ਮੀਟਿੰਗ ਸੱਦੀ ਗਈ ਹੈ ਜੀ, ਕਿਹੜੇ ਮਸਲੇ ਰਹੇ ਨੇ, ਕਿਹਨਾਂ ਦੇ ਉੱਪਰ ਚਰਚਾ ਕੀਤੀ ਗਈ ਆ?
ਅੱਜ ਤਾਂ ਵੈਸੇ ਵਿਸ਼ੇਸ਼ ਕਰਕੇ ਜਥੇਬੰਦੀ ਦੇ ਅੰਦਰ ਜਿਹੜੇ ਪ੍ਰੋਗਰਾਮ ਕੀਤੇ ਨੇ ਉਹਨਾਂ ਦੇ ਬਾਰੇ ਚਰਚਾ ਹੋਈ ਹੈ ਬਹੁਤੀ ਤਾਂ ਤੇ ਉਦੋਂ ਪਿੱਛੋਂ ਵੱਡੀ ਚਰਚਾ ਇਸ ਗੱਲ ਤੇ ਹੋਈ ਹੈ, ਜਿਹੜਾ ਟਰੰਪ ਆਇਆ ਨੇ ਫੈਸਲਾ ਕੀਤਾ ਅੱਜ ਤਿੰਨ ਵਜੇ ਸ਼ਾਇਦ ਉਹਨੇ ਐਲਾਨ ਕਰਿਆ ਕੀਤਾ ਆਪਣੀ ਜਿਹੜੀ ਖੇਤੀ ਵਸਤਾਂ ਨੂੰ ਟੈਕਸ ਟੈਰਿਫ ਵਧਾਉਣ ਦੀ ਉਹਨੇ ਕੀਤੀ ਹੈ ਜਿਹੜੀ, ਤੇ ਉਧਰਲੀਆਂ ਜਿਹੜੀਆਂ ਵਸਤਾਂ ਇੱਧਰ ਆਪਾਂ ਭੇਜਦੇ ਸੀ ਉਹਨਾਂ ਤੋਂ ਟੈਕਸ ਪੰਜਾਬ ਹਿੰਦੁਸਤਾਨ ਦੀ ਸਰਕਾਰ ਤੇ ਦਬਾਅ ਪਾ ਕੇ ਇੱਧਰਲੀਆਂ ਵਸਤਾਂ ਪਾਉਣ ਦਾ, ਜੇ ਹਿੰਦੁਸਤਾਨ ਦੀ ਸਰਕਾਰ ਉਹ ਵਸਤਾਂ ਦੇ ਇੱਧਰ ਆਉਣ ਜੇ ਆਉਣ ਦੇ ਨਾਲ ਅਸੀਂ ਮਤਲਬ ਇੱਕ ਹੁਣ ਦੋ ਵਰਕੀ ਕੱਢ ਕੇ ਇੱਕ ਚਾਰ ਤਰੀਕ ਨੂੰ ਇੱਕ ਅਸੀਂ ਕਨਵੈਨਸ਼ਨ ਕਰ ਰਹੇ ਹਾਂ ਜਲੰਧਰ ਦੇ ਵਿੱਚ, ਉਹਦੇ 'ਚ ਕੀ ਅਸਰ ਪੈਣਾ ਇਹਦੇ 'ਚ ਸਾਰੇ ਲੋਕਾਂ ਨੂੰ ਅਵੇਅਰ ਕਰਨ ਦੀ ਖਾਤਰ ਇਹ ਇੱਕ ਤਾਂ ਅਸੀਂ ਇਹ ਪ੍ਰੋਗਰਾਮ ਕੀਤਾ ਹੋਇਆ।
ਜੀ, ਜੀ ਟੈਰਿਫ ਲਗਾ। ਹੂੰ ਜੀ ਹੂੰ
ਦੂਜਾ ਅਸੀਂ ਇਹਦੇ ਵਿਰੋਧ 'ਚੋਂ ਜਿਹੜਾ ਮਤਲਬ ਇਹ ਹੈ ਵੀ ਇਹ ਵਿਰੋਧ ਚਾਰ ਤਰੀਕ ਨੂੰ ਯਾਨੀ ਪਰਸੋਂ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ, ਤਹਿਸੀਲ ਹੈੱਡਕੁਆਟਰਾਂ ਦੇ, ਜਿੱਥੇ ਵੀ ਕਿਸੇ ਨੂੰ ਠੀਕ ਲੱਗਦਾ ਹੋਵੇ ਕਿਸੇ ਵੀ ਜਥੇਬੰਦੀ ਨੂੰ ਹੁਕਮ ਮੁਜ਼ਾਹਰੇ ਕਰਨ ਦਾ ਫੈਸਲਾ ਕੀਤਾ।
ਹੂੰ ਜੀ ਜੀ ਜੀ
ਤੇ ਇਹ ਅੱਜ ਇਹ ਮੋਟੇ ਤੌਰ ਤੇ ਇਹ ਚਰਚਾ ਹੋਈ।
Ugrahan ਸਾਹਿਬ, ਪਿਛਲੇ ਦਿਨਾਂ ਦੀ ਗੱਲ ਕਰੀਏ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਚੰਡੀਗੜ੍ਹ ਮੋਰਚਾ ਤੁਸੀਂ ਕਾਲ ਦਿੰਦੇ ਹੋ, ਉਸ ਤੋਂ ਬਾਅਦ ਤੁਹਾਨੂੰ ਚੰਡੀਗੜ੍ਹ ਤੱਕ ਨਹੀਂ ਪਹੁੰਚਣ ਦਿੱਤਾ ਜਾਂਦਾ, ਉਹ ਫੇਲ ਹੋ ਜਾਂਦਾ। ਫਿਰ ਉਸ ਤੋਂ ਬਾਅਦ ਤੁਹਾਡੀਆਂ ਸਾਥੀ ਜਥੇਬੰਦੀਆਂ ਨੇ ਬੇਸ਼ੱਕ ਅਲੱਗ-ਅਲੱਗ ਲੜਾਈ ਲੜ ਰਹੇ ਸੀ, ਸ਼ੰਭੂ ਖਨੌਰੀ ਮੋਰਚਾ ਚੱਲ ਰਿਹਾ ਸੀ, ਉਹ ਮੋਰਚਾ ਚੁਕਵਾ ਦਿੱਤਾ ਜਾਂਦਾ ਜੀ। ਤਾਂ ਜਿਸ ਤਰੀਕੇ ਦਾ ਪਿਛਲਾ ਜਿਹੜਾ ਸਮਾਂ ਰਿਹਾ ਕਿਸਾਨਾਂ ਦੇ ਲਈ, ਉਸ ਚੀਜ਼ ਨੂੰ ਕਿਵੇਂ ਦੇਖ ਰਹੇ ਹੋ? ਕਿਹਾ ਜਾ ਰਿਹਾ ਕਿ ਕਿਸਾਨ ਜਿਹੜੇ ਪਹਿਲਾਂ ਇੱਕ ਤਾਕਤ ਹੁੰਦੀ ਸੀ ਨਾ, ਉਹ ਬਿਖਰ ਚੁੱਕੀ ਆ ਕਹਿੰਦੇ।
ਦੇਖੋ, ਤਾਕਤ ਬਿਖਰਨੀ ਬਿਖਰਦੀ ਤਾਂ ਇਹ ਤਾਂ ਪਹਿਲੇ ਤੋਂ ਵੱਖ ਵੱਖ ਤਾਂ ਤਾਕਤ ਚਲੋ ਬਿਖਰੀ ਹੋਈ ਤਾਂ ਤੁਹਾਨੂੰ ਐਂ ਦਿਖਦੀ ਆ ਵੀ ਜਿੱਦੀ ਦਿੱਲੀ ਮੋਰਚੇ ਮੋਰਚੇ ਦੇ ਵੀ ਇਕਜੁੱਟ ਸੀ, ਉਹ ਇਕਜੁੱਟਤਾ ਨਹੀਂ, ਉਹ ਇਕਜੁੱਟਤਾ ਕਿਸੇ ਮੌਕੇ ਤੇ ਬਣਦੀ ਹੁੰਦੀ ਹੈ।
ਹੂੰ
ਹੁਣ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਹੁਣ ਸਰਕਾਰ ਦੀਆਂ ਜਿਹੜੀਆਂ ਇਹਦੀ ਇਹਦਾ ਹਮਲੇ ਦਾ ਰੁਖ, ਹਿੰਦੁਸਤਾਨ ਦੀ ਸਰਕਾਰ ਦੀ ਤੰਦਜਨੀ ਕਿੱਥੋਂ ਹਿਲਦੀ ਹੈ? ਜੇ ਇਹਨੇ ਵਿਦੇਸ਼ੀ ਨੀਤੀਆਂ ਜਦੋਂ ਲਾਗੂ ਕਰਨੀਆਂ, ਕਾਰਪੋਰੇਟ ਪੱਖੀ ਨੀਤੀਆਂ ਲਾਗੂ ਕਰਨੀਆਂ, ਤਾਂ ਰੋਸ ਤਾਂ ਇੱਧਰ ਉੱਠੂਗਾ।
ਤੇ ਰੋਸ ਦੇ ਵਿੱਚੋਂ ਉੱਠੂਗਾ ਉਹ ਐਮਐਸਪੀ ਗਰੰਟੀ ਕਾਨੂੰਨ ਮੰਗਦੇ ਨੇ, ਤਾਂ ਇੱਧਰ ਵੀ ਲੜਾਈ ਚੱਲੀ ਜਾਂਦੀ ਹੈ ਵੀ ਭਾਈ ਆ ਵਿਸ਼ਵ ਜਿਹੜਾ ਜਿਹੜਾ ਹੁਣ ਤੁਸੀਂ ਕੌਮੀ ਨੀਤੀ ਲਿਆਂਦੀ ਹੈ ਨਵੀਂ ਖੇਤੀ ਨੀਤੀ, ਉਹ ਵੀ ਰੱਦ ਕਰੋ। ਉਹ ਰੱਦ ਕੀਤੀ ਹੈ ਪੰਜਾਬ ਸਰਕਾਰ ਨੇ। ਆ ਜਿਹੜਾ ਵਿਸ਼ਵ ਨਾਲ ਸਮਝੌਤਾ ਕਰਨੇ ਟੈਕਸ ਮੁਕਤ ਖੇਤੀ ਨੂੰ ਵਪਾਰ ਹੈ ਜਿਹੜਾ, ਇਹ ਇਹ ਇਹਨੂੰ ਆਪਾਂ ਰੱਦ ਕਰਨ ਦਾ ਵਿਰੋਧ ਕਰ ਰਹੇ ਹਾਂ। ਜਾਣੀ ਜਿਹਾ ਜਿਹਾ ਕੁਛ ਉੱਧਰੋਂ ਅਟੈਕ ਆ ਰਿਹਾ, ਜਾਣੀ ਉਹਦੇ ਵਿਰੋਧ 'ਚ ਜਿਵੇਂ ਜਾਣਾ, ਉਹਨਾਂ ਦੀਆਂ ਨੀਤੀਆਂ ਦੇ ਉੱਤੇ ਸਖਤਾਈ ਤੇ ਉਤਰੀ ਹੋਈ ਹੈ। ਉਹ ਉਹਨਾਂ ਨੂੰ ਇਹ ਲਹਿਰ ਹੈ ਜਿਹੜੀ ਕਿਸਾਨ ਮੂਵਮੈਂਟ, ਉਹ ਰੜਕਦੀ ਹੈ, ਕਿਉਂਕਿ ਇਸ ਵੇਲੇ ਪੰਜਾਬ ਦੇ ਵਿੱਚ ਕਿਸਾਨ ਮੂਵਮੈਂਟ ਹੈ ਬਹੁਤ ਛਤਰੀ ਹੈ ਸਾਰੀਆਂ ਤਰ੍ਹਾਂ ਦੀ, ਕਿਉਂਕਿ ਛੋਟੇ ਛੋਟੇ ਤਬਕੇ ਨੇ, ਪਰਚੂਨ ਖੇਤਰ ਵਾਲੇ ਨੇ, ਛੋਟੇ ਵਪਾਰੀ ਨੇ, ਦੁਕਾਨਦਾਰ ਨੇ, ਛੋਟੇ ਸਨਅਤਕਾਰ ਨੇ, ਆਹ ਮਾਰਕੀਟ ਕਮੇਟੀਆਂ ਨੇ, ਟਰੱਕ ਯੂਨੀਅਨ ਨੇ, ਇਹ ਸਾਰੀਆਂ ਨੀਤੀਆਂ ਨੇ ਇਹਨਾਂ ਤੋਂ ਪ੍ਰਭਾਵਿਤ ਹੁੰਦੇ ਨੇ। ਇਸ ਕਰਕੇ ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਇਹ ਸੜਕਾਂ ਰੋਕ ਲੈਂਦੇ ਨੇ ਜੀ। ਇਹਨਾਂ ਨੇ ਵਪਾਰੀਆਂ ਨੂੰ ਬਹੁਤ ਘਾਟਾ ਪਾਤਾ, ਸਾਡਾ ਤਾਂ ਬਿਜ਼ਨਸ ਫੇਲ, ਸਾਡੀਆਂ ਇੰਡਸਟਰੀਆਂ ਫੇਲ ਹੋ ਗਈਆਂ। ਅਸੀਂ ਇਸ ਗੱਲ ਨੂੰ ਕੁੱਟਣਾ ਵੀ ਅਸੀਂ ਨਹੀਂ ਫੇਲ ਕੀਤੀਆਂ, ਇਹ ਤੁਹਾਡੀਆਂ ਨੀਤੀਆਂ ਜਿਹੜੀ ਤੇ ਤੁਸੀਂ ਪਹਿਰੇਦਾਰੀ ਕਰ ਰਹੇ ਹੋ, ਜਿਹਦੇ ਤੇ ਡਾਂਗ ਚੱਕਿਆ ਕਿਸਾਨਾਂ ਮਗਰ, ਉਹਨਾਂ ਨੀਤੀਆਂ ਦਾ ਸਿੱਟਾ ਹੈ। ਇਸ ਕਰਕੇ ਉਹ ਹਿੱਸੇ ਨੂੰ ਨਾਲ ਲੈ ਕੇ ਅਸੀਂ ਚਾਰ ਤਰੀਕ ਦਾ ਸੈਮੀਨਾਰ ਕਰ ਰਹੇ ਹਾਂ।
ਪਰ ਰੋਡ ਦਾ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਜੀ, ਉਹ ਕਹਿ ਰਹੇ ਆ ਕਿ ਕਹਿੰਦੇ ਰੋਡ ਬੰਦ ਹੋਣ ਦੇ ਨਾਲ ਨੁਕਸਾਨ ਹੋਇਆ, ਕਹਿੰਦੇ ਹੁਣ ਇੰਡਸਟਰੀ ਵਾਲੇ ਨੇ ਜਿਹੜੇ ਉਹਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ, ਪੰਜਾਬ ਦਾ ਨੁਕਸਾਨ ਹੋ ਗਿਆ, ਕਿਉਂਕਿ ਤੁਸੀਂ ਧਰਨਾ ਲਗਾ ਕੇ ਬੈਠੇ ਸੀ। ਕਹਿੰਦੇ ਜਦ ਕਿ ਮੰਗਾਂ ਨੇ ਜਿਹੜੀਆਂ ਉਹ ਕੇਂਦਰ ਦੇ ਨਾਲ ਸੰਬੰਧਿਤ ਨੇ, ਪਰ ਸੜਕਾਂ ਪੰਜਾਬ ਦੀਆਂ ਬੰਦ ਸੀ, ਕਹਿੰਦੇ ਤਾਂ ਧਰਨਾ ਚੁਕਵਾਉਣਾ ਪਿਆ।
ਦੇਖੋ, ਸਨਅਤਾਂ ਜਦੋਂ ਸਨਅਤਾਂ ਦੇ ਪੰਜ ਰੁਪਈਆਂ ਤੋਂ ਸਾਢੇ ਪੰਜ ਰੁਪਏ ਬਿਜਲੀ ਬੋਰਡ ਦਾ ਬਿੱਲ ਕੀਤਾ, ਉਦੋਂ ਨਹੀਂ ਸਨਅਤਾਂ ਦਾ ਨੁਕਸਾਨ ਹੋਇਆ ਜੀ। ਜਿਹੜੀ ਸਨਅਤਾਂ ਦਾ ਨੁਕਸਾਨ ਕਿਹੜੀਆਂ ਕਿਹੜੀਆਂ ਗੱਲਾਂ ਤੋਂ ਹੁੰਦਾ? ਜਿਹੜੀਆਂ ਸਨਅਤਾਂ ਨੂੰ ਤੁਸੀਂ ਰਿਆਇਤਾਂ ਦੇ ਰਹੇ ਸੀ, ਛੋਟੇ ਛੋਟੇ ਸਨਅਤਾਂ ਨੂੰ, ਦੋ ਲੱਖ ਸਨਅਤ ਹੈ ਆਪਣੇ ਭਾਵੇਂ ਇੱਥੇ ਆਪਣੇ ਪੰਜਾਬ ਦੇ ਵਿੱਚ, ਉਹਨਾਂ ਨੂੰ ਤੁਸੀਂ ਰਿਆਇਤਾਂ ਦੇ ਰਹੇ ਸੀ ਪਹਿਲਾਂ ਪਹਿਲਾਂ ਜਿਹੜੇ ਰਿਆਇਤਾਂ ਦੇ ਰਹੇ ਸੀ ਉਹਨਾਂ ਦੀਆਂ ਰਿਆਇਤਾਂ ਤਾਂ ਤੁਸੀਂ ਵਾਪਸ ਲੈ ਰਹੇ ਹੋ। ਤੁਸੀਂ ਟਾਟਾ ਸਟੀਲ ਵਰ ਕੰਪਨੀ ਵਰਗਿਆਂ ਨੂੰ ਰਿਆਇਤਾਂ ਦੇ ਰਹੇ ਹੋ, ਉਹਨਾਂ ਨੂੰ ਉਹਨਾਂ ਸੱਦਾ ਦੇ ਰਹੇ ਹੋ ਵੱਡੀਆਂ ਕੰਪਨੀਆਂ ਨੂੰ। ਉਹ ਫੇਲ ਕਰਨਗੀਆਂ, ਤੁਹਾਡੀਆਂ ਨੀਤੀਆਂ ਫੇਲ ਕਰਨਗੀਆਂ ਕਿ ਅਸੀਂ ਫੇਲ ਕਰਦੇ ਹਾਂ? ਅਸੀਂ ਤਾਂ ਇਹਨਾਂ ਨੂੰ ਕਹਿੰਦੇ ਜਿਉਂਦੇ ਰੱਖੋ ਛੋਟੀਆਂ ਸਨਅਤਾਂ ਨੂੰ। ਅਸੀਂ ਛੋਟੇ ਕਾਰੋਬਾਰ ਨੂੰ ਜਿਉਂਦਾ ਰੱਖਣ ਦੀ, ਪਰਚੂਨ ਖੇਤਰ ਨੂੰ ਜਿਉਂਦਾ ਰੱਖਣ ਦੀ ਮਦਈ ਆ। ਅਸੀਂ ਇਹਨਾਂ ਦਾ ਨੁਕਸਾਨ ਨਹੀਂ ਕੀਤਾ। ਅਸੀਂ ਠੀਕ ਆ, ਸੜਕਾਂ ਰੋਕਣ ਨਾਲ ਕੁਝ ਦਿੱਕਤਾਂ ਆਈਆਂ ਹੋਣਗੀਆਂ ਕੁਝ ਹਿੱਸਿਆਂ ਨੂੰ, ਸਾਨੂੰ ਵੀ ਆਉਂਦੀਆਂ ਰਹੀਆਂ ਨੇ, ਤੁਹਾਨੂੰ ਵੀ ਆਉਂਦੀਆਂ ਰਹੀਆਂ ਨੇ। ਅਸੀਂ ਉਹ ਸਾਰੀਆਂ ਝੱਲੀਆਂ ਨੇ, ਕਿਉਂਕਿ ਉਹਨਾਂ ਦੀਆਂ ਮੰਗਾਂ ਨੇ ਬਰਾੜ ਨੇ ਕੱਲੀਆਂ, ਉਹ ਕਿਸਾਨੀ ਨਾਲ ਸੰਬੰਧਿਤ ਨਹੀਂ, ਉਹਦਾ ਸਾਰੇ ਤਬਕੇ ਦੇ ਲੋਕ, ਜਿਹੜੇ ਤਬਕੇ ਦੇ ਲੋਕ ਅਨਾਜ ਖਾਂਦੇ ਨੇ, ਜਿਹੜੇ ਅਨਾਜ ਖਰੀਦਦੇ ਨੇ, ਉਹਨਾਂ ਸਾਰਿਆਂ ਨੂੰ ਜਿਹੜੇ ਪੈਦਾਵਾਰ ਕਰਦੇ ਨੇ, ਉਹਨਾਂ ਸਾਰਿਆਂ ਦੇ ਪ੍ਰਭਾਵ ਪਾਉਂਦਾ ਕਿ ਕਿਉਂਕਿ ਅਨਾਜ ਜਿਹੜਾ ਛੋਟਾ ਹਿੱਸਾ ਹੈ, ਮੀਡੀਅਮ ਤੋਂ ਹੇਠਲਾ ਹਿੱਸਾ ਹੈ ਖੇਤੀ ਕਰਨ ਵਾਲਾ, ਉਹ ਹਿੱਸਾ ਹੈ ਪਰਚੂਨ ਖੇਤਰ ਦਾ ਖਰੀਦਦਾਰ ਹੈ। ਜੇ ਉਹਨਾਂ ਕੋਲੇ ਖੇਤੀ ਨਾ ਰਹੀ ਤਾਂ ਉਹ ਖਰੀਦਦਾਰ ਨਹੀਂ ਰਹਿਣਾ, ਕਿਉਂਕਿ ਫਿਰ ਸ਼ਾਪਿੰਗ ਮਾਲਾਂ 'ਚ ਤਾਂ ਉਹੀ ਜਾਂਦੇ ਨੇ ਜਿਨ੍ਹਾਂ ਕੋਲ ਚਾਰ ਪੈਸੇ ਹੁੰਦੇ ਆ। ਚਾਰ ਪੈਸੇ ਸਾਡੇ ਕੋਲ ਤਾਂ ਛੇ ਮਹੀਨਿਆਂ ਬਾਅਦ ਹੁੰਦਾ, ਛੇ ਮਹੀਨੇ ਅਸੀਂ ਇਹਨਾਂ ਦੀ ਆਧਾਰ ਲਾਉਂਦੇ ਹਾਂ। ਇਸ ਕਰਕੇ ਸਾਡੀ ਰੂਟੀਨ ਹੈ ਜਿਹੜੀ ਪਰਚੂਨ ਖੇਤਰ ਨਾਲ ਬਣੀ ਹੋਈ ਹੈ, ਸਾਡੇ ਉਹਨਾਂ ਨਾਲ ਰਿਸ਼ਤੇ ਨੇ ਪੱਕੇ ਹੋਏ ਨੇ। ਅਸੀਂ ਉਹ ਰਿਸ਼ਤੇ ਨੂੰ ਲੈ ਕੇ ਇਹਨਾਂ ਕੋਲ ਜਾਵਾਂਗੇ ਤੇ ਇਕੱਠੇ ਹੋ ਕੇ ਲੜਾਂਗੇ।
ਦੇਖੋ, ਜਿਹੜਾ ਜਿਹੜਾ ਰੋਕਿਆ ਉਹ ਸੜਕ ਕਿਸਾਨਾਂ ਨੇ ਨਹੀਂ ਰੋਕੀ, ਸਾਨੂੰ ਸਾਰੇ ਮੀਡੀਆ ਨੂੰ ਪਤਾ ਹੈ ਵੀ ਉਹਨਾਂ ਨੇ ਤੇਰਾਂ ਨੂੰ ਜਾਣਾ ਸੀ, ਇਹਨਾਂ ਨੇ ਨੌ ਨੂੰ ਕੰਧਾਂ ਕੱਢਣੀਆਂ ਸ਼ੁਰੂ ਕਰਤੀਆਂ ਸੀ। ਇਹ ਤਾਂ ਸਰਕਾਰ ਨੇ ਰੋਕਿਆ ਨਾ, ਇਹ ਤਾਂ ਲੋਕਾਂ ਦਾ ਵਿਰੋਧ ਸਰਕਾਰ ਦੇ ਖਿਲਾਫ ਜਾਣਾ ਚਾਹੀਦਾ ਸੀ। ਅਸੀਂ ਚੰਡੀਗੜ੍ਹ ਰੱਖਿਆ, ਉਹਦੇ ਇਹਨਾਂ ਨੇ ਸੜਕਾਂ ਦੇ ਨਾਕੇ ਲਾ ਕੇ ਰੋਕ ਲਏ, ਅਸੀਂ ਤਾਂ ਸੜਕਾਂ ਦੇ ਬਾਹਰ ਬੈਠੇ ਸੀ, ਉਹਦੇ ਕਿਹਨੇ ਰੋਕੀਆਂ? ਇੱਥੇ ਆਪਣੇ ਰਾਸ਼ਟਰਪਤੀ ਨੇ ਆਉਣਾ ਸੀ ਬਠਿੰਡੇ, ਚਾਰ ਘੰਟੇ ਸਕੂਲਾਂ ਵਾਲੇ ਬੱਚੇ ਨਹੀਂ ਜਾਣ ਦਿੱਤੇ, ਮਰੀਜ਼ ਨਹੀਂ ਜਾਣ ਦਿੱਤੇ।
ਸੜਕਾਂ ਤੇ ਆਪ ਰੋਕਦੇ ਆ।
ਇੱਕ ਇੱਕ ਚੀਜ਼ ਹੋਰ ਹੈ ਜੀ, ਜਿਸ ਤਰੀਕੇ ਦਾ ਮਾਹੌਲ ਬਣਿਆ ਵਾ, ਜਿਸ ਤਰੀਕੇ ਦਾ ਇਹ ਮੋਰਚਾ ਚੱਕਿਆ ਗਿਆ, ਕਿਵੇਂ ਪਹਿਲਾਂ ਤੁਹਾਨੂੰ ਨਹੀਂ ਮੋਰਚਾ ਲਗਾਉਣ ਦਿੱਤਾ ਗਿਆ, ਲੱਗਦਾ ਨਹੀਂ ਕਿ ਪਹਿਲਾਂ ਜਿਵੇਂ ਇੱਕ ਜਥੇਬੰਦੀ ਦੇ ਵੱਲੋਂ ਕਾਲ ਦਿੱਤੀ ਜਾਂਦੀ ਸੀਗੀ ਤਾਂ ਉਹ ਕਾਲ ਦਾ ਅਸਰ ਹੁੰਦਾ ਸੀਗਾ, ਜੇ ਮੋਰਚੇ ਦਾ ਐਲਾਨ ਚਾਰ ਤਰੀਕ ਦਾ ਤਾਂ ਤਿੰਨ ਤਰੀਕ ਜਾਂ ਦੋ ਤਰੀਕ ਤੋਂ ਪਹਿਲਾਂ ਫੈਸਲਾ ਆ ਜਾਂਦਾ ਸੀਗਾ, ਪਰ ਹੁਣ ਜਿਸ ਤਰੀਕੇ ਦਾ ਮਾਹੌਲ ਆ ਕਿ ਕੋਈ ਗੱਲ ਨਹੀਂ, ਮੋਰਚਾ ਤਾਂ ਲੱਗਣ ਹੀ ਨਹੀਂ ਦੇਣਾ, ਤੁਹਾਨੂੰ ਨਹੀਂ ਲੱਗਦਾ ਕਿ ਜਥੇਬੰਦੀਆਂ ਨੇ ਜਿਹੜੀਆਂ ਇੱਕ ਕਮਜ਼ੋਰ ਸਥਿਤੀ ਦੇ ਵਿੱਚ ਆ ਚੁੱਕੀਆਂ ਨੇ ਇਸ ਤਰੀਕੇ ਨਾਲ?
ਦੇਖੋ, ਜੇ ਕੋਈ ਮੋਰਚਾ ਲੱਗਣੋਂ ਉਠਾਉਣ ਤਾਕਤ ਨਾਲ ਉਠਾ ਦੇ, ਫਿਰ ਅੰਗਰੇਜ਼ਾਂ ਦਾ ਰਾਜ ਹੁੰਦਾ ਇੱਥੇ। ਇਹ ਭੁਲੇਖਾ ਹੁੰਦਾ ਹਾਕਮਾਂ ਨੂੰ, ਜਿਵੇਂ ਮੱਛੀ ਨੂੰ ਭੁਲੇਖਾ ਹੁੰਦਾ ਪੱਥਰ ਚੱਟ ਕੇ ਮੁੜਦੀ ਹੈ, ਇਹਨਾਂ ਨੇ ਪੱਥਰ ਚੱਟ ਕੇ ਮੁੜਨਾ ਹੈ। ਜ਼ੁਬਾਨ ਬੰਦ ਨਹੀਂ ਹੋ ਸਕਦੀ, ਲੋਕਾਂ ਦੀ ਜ਼ੁਬਾਨ ਬੰਦ ਹੁੰਦੀ ਹੈ ਲੋਕਾਂ ਦੇ ਮਸਲੇ ਹੱਲ ਹੋਣ ਨਾਲੇ, ਮਸਲੇ ਹੱਲ ਨਹੀਂ ਕਰਦੇ।
ਜੀ
ਅਸੀਂ ਉਹਦੇ ਇਹਨਾਂ ਦੇ ਆਉਣ ਤੋਂ ਪਹਿਲਾਂ ਕਹਿਤਾ ਸੀ, ਅਸੀਂ ਕਹਿੰਦੇ ਜਿਹੜਾ ਸਿਸਟਮ ਇਹਦੇ ਵਿੱਚ ਕੋਈ ਆ ਜੇ ਵੋਟਾਂ ਨਾਲ, ਉਹ ਲੋਕਾਂ ਦਾ ਨਹੀਂ ਹੋਊਗਾ, ਪਖੰਡ ਜੋ ਮਰਜ਼ੀ ਕਰੇ। ਇਸ ਕਰਕੇ ਲੋਕਾਂ ਨੂੰ ਇਕੱਠੇ ਹੋਣਾ ਚਾਹੀਦਾ। ਅਸੀਂ ਤਾਂ ਦੂਜੇ ਸਾਥੀਆਂ ਨੂੰ ਵੀ ਕਹਿੰਦੇ ਹਾਂ, ਉਹਨਾਂ ਨੂੰ ਦਿੱਤਾ ਵੀ ਇਹਦੇ ਆਧਾਰ ਤੇ ਆਪਣੀ ਏਕਤਾ ਹੋਣੀ ਚਾਹੀਦੀ ਹੈ। ਚੰਡੀਗੜ੍ਹ ਮੀਟਿੰਗ ਸੀ, ਉਹ ਸਾਥੀਆਂ ਨੇ ਹਜੇ ਤੱਕ ਨਹੀਂ ਜਵਾਬ ਦਿੱਤਾ। ਤੁਹਾਡੇ ਮਾਧਿਅਮ ਨਾਲ ਹੁਣ ਵੀ ਕਹਿੰਦੇ ਆ ਕਿ ਜਿੰਨਾ ਚਿਰ ਅਸੀਂ ਪਹਿਲਾਂ ਜਥੇਬੰਦੀਆਂ ਵੱਖਰੋ ਵੱਖਰੇ ਰੱਖੋ, ਵੱਖਰੇ ਮੇ ਹੈ, ਜਥੇਬੰਦਾ ਕੋਈ ਨਾ ਤੋੜੋ, ਘੱਟੋ ਘੱਟ ਜੇ ਤਿੰਨ ਆਪਣੇ ਫੋਰਮ ਬਣ ਗਏ, ਤਿੰਨ ਫੋਰਮ ਦਾ ਸਾਂਝੇ ਹੋ ਕੇ ਲੜ ਲਈਏ, ਘੱਟੋ ਘੱਟ ਏਕਤਾ ਕਰ ਲਈਏ। ਉਹ ਤੁਹਾਡੇ ਮਾਧਿਅਮ ਨਾਲ ਹੁਣ ਵੀ ਉਹਨਾਂ ਸਾਥੀਆਂ ਨੂੰ ਸੱਦਾ ਹੈ ਤੇ ਉਹ ਸਾਥੀ ਖਾਸ ਕਰਕੇ ਜਿਹੜੇ ਕਾਕੇ ਵਰਗੇ ਹੈ, ਉਸ ਬਾਤ ਆਉਣ ਤੋਂ ਫੇਰ ਉਵੇਂ ਬੋਲ ਰਹੇ ਹੈ। ਸਾਡਾ ਤੈਅ ਹੋਇਆ ਸੀ ਵੀ ਇੱਕ ਦੂਜੇ ਦੇ ਖਿਲਾਫ ਨਹੀਂ ਬੋਲਾਂਗੇ, ਏਕਤਾ ਵੱਲ ਵਧਾਂਗੇ, ਉਹ ਏਕਤਾ 'ਚ ਵਿਘਨ ਪਾ ਰਹੇ ਹੈ। ਇਸ ਕਰਕੇ ਉਹਨਾਂ ਸਾਥੀਆਂ ਨੂੰ ਅਪੀਲ ਹੈ, ਏਕਤਾ 'ਚ ਵਿਘਨ ਨਾ ਪਾਓ, ਆਓ ਏਕਤਾ ਵੱਲ ਵਧੀਏ।
ਜੀ। ਈਗੋ ਕਿੱਥੇ ਆ ਜੀ ਫਿਰ, ਰੌਲਾ ਕਿੱਥੇ ਆ? ਤੁਸੀਂ ਵੀ ਕਹਿ ਰਹੇ ਹੋ ਕਿ ਇਕੱਠੇ ਹੋਣ ਦੇ ਲਈ ਕਾਲ ਦੇ ਰਹੇ ਆ, ਉਧਰਲੀ ਸਾਈਡ ਤੋਂ ਵੀ ਸੇਮ ਬਿਆਨ ਆ, ਤਾਂ ਰੌਲਾ ਕਿੱਥੇ ਆ ਜੀ? ਈਗੋ ਕਿਹਦੀ ਜ਼ਿਆਦਾ ਵੱਡੀ ਆ, ਕੌਣ ਨਹੀਂ ਇਕੱਠਾ ਹੋਣਾ ਚਾਹੁੰਦਾ?
ਦੇਖੋ, ਵੱਧ ਤਾਂ ਮਿਡਲਮੈਨ ਤੁਸੀਂ ਹੋ, ਮੀਡੀਆ ਨਾਲ ਜੁੜੇ ਹੋਏ ਹੋ, ਤੁਹਾਨੂੰ ਸਾਰੀਆਂ ਵੀਡੀਓ ਤੁਸੀਂ ਸੁਣਦੇ ਹੋ। ਉਪਰਾਲੇ ਕਿਹਨੇ ਵੱਧ ਕੀਤੇ ਆ? ਪੋਜ਼ੀਟਿਵ ਉਪਰਾਲੇ ਕੌਣ ਜਦ ਵੱਧ ਕਰ ਰਿਹਾ? ਸੰਯੁਕਤ ਮੋਰਚਾ ਉਸ ਦਿਨ ਤੋਂ ਪੋਜ਼ੀਟਿਵ ਉਪਰਾਲੇ ਕਰ ਰਿਹਾ। ਸੰਯੁਕਤ ਮੋਰਚਾ ਦੋਨੇ ਥਾਵਾਂ ਤੇ ਗਿਆ, ਡੱਲੇਵਾਲ ਸਾਹਿਬ ਨੂੰ ਜਾ ਕੇ ਮਿਲਿਆ, ਦੂਜੇ ਮੋਰਚੇ ਵਿੱਚ ਡੈਪੂਟੇਸ਼ਨ ਜਾ ਕੇ ਮਿਲਿਆ, ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਹੈ। ਆ ਜਿਹੜਾ ਉੱਨੀ ਤਰੀਕ ਦਾ ਜ਼ਬਰ ਹੋਇਆ, ਵੀਹ ਤਰੀਕ ਨੂੰ ਅਰਥੀਆਂ ਫੂਕੀਆਂ ਨੇ, ਉਦੋਂ ਵਿੱਚ ਛੱਬੀ ਤਰੀਕ ਵਾਲਾ ਪ੍ਰੋਗਰਾਮ ਕੈਂਸਲ ਕਰਕੇ ਅਠਾਈ ਤਰੀਕ ਵਾਲਾ ਸਿਰਫ ਉਹ ਇਕੱਲੇ ਉਹਦੇ ਤੇ, ਇਕੱਲੇ ਜ਼ਬਰ ਦੇ ਉੱਤੇ ਛੱਬੀ ਦਿਨ ਜਨ ਜਨ ਸਾਡਾ ਮਾਰਚ ਵਾਲਾ ਜਿਹੜਾ ਪ੍ਰੋਗਰਾਮ ਸੀ ਉਹ ਕੈਂਸਲ ਕੀਤਾ ਹੈ ਸੰਯੁਕਤ ਮੋਰਚੇ ਨੇ, ਤੇ ਅਠਾਈ ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਉਹ ਅਸੀਂ ਡੀਸੀ ਦਫ਼ਤਰ ਦੇ ਮੂਹਰੇ ਰਹੇ।
ਇਕੱਤੀ ਦੀ ਵੱਡੀ ਗਿਣਤੀ ਸ਼ਾਮਲ
ਇਕੱਤੀ ਤਰੀਕ ਨੂੰ ਜਿਹੜਾ ਉਹਨਾਂ ਦਾ ਸੱਦਾ ਸੀਗਾ ਉਹਦੇ ਵਿੱਚ ਅਸੀਂ ਵੱਡੀ ਗਿਣਤੀ 'ਚ ਸ਼ਮੂਲੀਅਤ ਕੀਤੀ ਹੈ। ਤੁਸੀਂ ਏਕਤਾ ਦਾ ਯਤਨ ਦੱਸੋ ਵੀ ਕਿਹੜੇ ਪਾਸਿਓਂ ਕੀਤਾ ਜਾ ਰਿਹਾ ਹੈ? ਤੇ ਦੂਜੇ ਪਾਸਿਓਂ ਸਾਥੀ ਬੋਲ ਰਹੇ ਨੇ ਵੀ ਉਹ ਤਾਂ ਜੇਲ੍ਹਾਂ 'ਚੋਂ ਤਾਂ ਤਾਂ ਛੱਡੇ ਨੇ ਜੀ, ਕਹਿੰਦੇ ਵੀ ਡੱਲੇਵਾਲ ਸਾਹਿਬ ਨੇ ਪਾਣੀ ਪੀ ਲਿਆ, ਵੀ ਡੱਲੇਵਾਲ ਸਾਹਿਬ ਨੇ ਪਾਣੀ ਪੀ ਲਿਆ ਕਿ ਨਾ ਪੀ ਲਿਆ, ਉਹ ਜੀ ਛੋਟੀ ਗੱਲ ਹੈ। ਸਤਾਈ ਤੇ ਅਠਾਈ ਤਰੀਕ ਦਾ ਸਾਡਾ ਪ੍ਰੋਗਰਾਮ ਹੈ ਜੀ, ਸਤਾਈ ਤਰੀਕ ਨੂੰ ਰਾਤ ਨੂੰ ਦੋ ਵਜੇ ਬੰਦੇ ਛੱਡੇ ਆ। ਦੱਸੋ ਉਹ ਉਹ ਕਿਹਦਾ ਦਬਾਅ ਸੀ? ਯਾਨੀ ਉਹ ਪ੍ਰੋਗਰਾਮ ਦੇ ਦਬਾਅ ਸੀ ਨਾ, ਉਹਨੂੰ ਪ੍ਰਵਾਨ ਨਹੀਂ ਕਰ ਰਹੇ ਵੀ ਠੀਕ ਹੈ ਸਾਥੀਓ ਤੁਹਾਡਾ ਤੁਸੀਂ ਸਾਰਾ ਕੁਝ ਛੱਡ ਕੇ ਜ਼ਬਰ ਵਾਲੇ ਮੁੱਦੇ ਤੇ ਅਠਾਈ ਦਾ ਪ੍ਰੋਗਰਾਮ ਛੱਡ, ਸਾਰੀਆਂ ਗੱਲਾਂ ਛੱਡਤੀਆਂ, ਸਾਰੇ ਪ੍ਰੋਗਰਾਮ ਛੱਡਤੇ, ਉਹ ਇੱਕ ਸਿਰਫ ਜ਼ਬਰ ਵਾਲੇ ਮੁੱਦੇ ਤੇ ਅਠਾਈ ਵਾਲਾ ਪ੍ਰੋਗਰਾਮ ਸੀ ਤੇ ਉਹਦਾ ਦਬਾਅ ਸਦਕਾ ਇਕੱਠ ਵੀ ਬਹੁਤ ਵੱਡੇ ਹੋਇਆ।
ਤੇ ਜੇ ਇਹ ਪ੍ਰਵਾਨ ਕਰਨ ਨੂੰ ਤਿਆਰ ਨਹੀਂ ਕੋਈ, ਉਹਦਾ ਫਿਰ ਕੀ ਇਲਾਜ ਹੈ ਜੀ?
ਤੁਹਾਨੂੰ ਲੱਗਦਾ ਨਹੀਂ ਕਿ ਹੁਣ ਇਕੱਠੇ ਹੋਣਾ ਪਏਗਾ, ਇੱਕ ਪਲੇਟਫਾਰਮ ਤੇ ਪਹਿਲਾਂ ਵਾਂਗ ਆਉਣਾ ਪਏਗਾ ਜਿਵੇਂ ਦਿੱਲੀ ਮੋਰਚਾ?
ਜੋ
ਸਾਨੂੰ ਤਾਂ ਸ਼ੁਰੂ ਤੋਂ ਹੀ ਲੱਗਦਾ ਜੀ, ਅਸੀਂ ਤਾਂ ਸ਼ੁਰੂ ਤੋਂ ਹੀ ਕਹਿੰਦੇ, ਅਸੀਂ ਤਾਂ ਹੁਣ ਵੀ ਕਹਿੰਦੇ, ਤੁਹਾਡੇ ਜ਼ਰੀਏ ਵੀ ਕਹਿੰਦੇ ਆ ਵੀ ਸਾਨੂੰ ਇਕੱਠੇ ਹੋਏ ਬਗੈਰ ਸਰਨਾ ਨਹੀਂ। ਸਾਨੂੰ ਨਿਕਲਿਆਂ ਨੂੰ ਅਸੀਂ ਤਾਂ ਜਿਹੜਾ ਆਹ ਛੋਟਾ ਵਪਾਰੀ ਹੈ ਇਹਨੂੰ ਵੀ ਨਾਲ ਲੈਣਾ ਚਾਹੀਦਾ, ਛੋਟੇ ਸਨਅਤਕਾਰ ਨੂੰ ਵੀ ਲੈਣਾ ਚਾਹੀਦਾ, ਟਰੱਕ ਯੂਨੀਅਨ ਵਾਲਿਆਂ ਨੂੰ ਵੀ ਲੈਣਾ ਚਾਹੀਦਾ, ਮਾਰਕੀਟ ਕਮੇਟੀਆਂ ਨੂੰ ਵੀ ਲੈਣਾ ਚਾਹੀਦਾ, ਈਵਨ ਆੜ੍ਹਤੀਏ ਦੇ ਪੱਲੇਦਾਰ ਪ੍ਰਭਾਵਿਤ ਨੇ ਜਿਹੜੇ, ਉਹਨਾਂ ਸਾਰੇ ਹਿੱਸਿਆਂ ਨੂੰ ਨਾਲ ਲੈਣਾ।
Ugrahan ਸਾਹਿਬ, ਇੱਕ ਆਖਰੀ ਸਵਾਲ ਹੈ ਜੀ, ਅੱਜ ਦਾ ਇੱਕ ਮੈਟਰ, ਇੱਕ ਵੀਡੀਓ ਸਾਹਮਣੇ ਆਈ ਹੈ ਜੀ, ਤੁਹਾਡੇ ਖਿਲਾਫ ਥੋੜ੍ਹੇ ਜਿਹੇ ਇਲਜ਼ਾਮ ਲੱਗੇ ਆ, ਤੁਸੀਂ ਸ਼ਾਇਦ ਕਿਤੇ ਗਏ ਸੀਗੇ, ਉੱਥੇ ਤੁਹਾਡਾ ਵਿਰੋਧ ਹੋਇਆ ਜੀ, ਉਹ ਮੈਟਰ ਬਾਰੇ ਥੋੜ੍ਹੀ ਜਾਣਕਾਰੀ ਲੈਣਾ ਚਾਹੁੰਦਾ, ਕੀ ਮਾਮਲਾ ਸੀ? ਸਕੂਲ ਵਾਲਾ ਇੱਕ ਮਾਮਲਾ ਜੀ।
ਚੌਲ
ਮੈਨੂੰ ਤਾਂ ਵਿਰੋਧ ਉਹ ਸਕੂਲ ਵਾਲਾ ਦਾ ਹੀ ਤੋਂ ਪੁੱਛੋ।
ਜੀ ਜੀ
ਮੈਂ ਦੱਸ, ਉਹ ਸੱਤਰ ਪਰਸੈਂਟ ਸਰਕਾਰ ਨੇ ਪਾਉਣਾ, ਤੀਹ ਪਰਸੈਂਟ ਜਿਹੜੀ ਪ੍ਰਾਈਵੇਟ ਮੈਨੇਜਮੈਂਟ ਨੂੰ ਦਿੱਤਾ ਉਹਨੇ ਪਾਉਣਾ।
ਜੀ
ਹੁਣ ਉਹ ਕਰਦੇ ਕੀ ਹੈ, ਜਿਹੜੇ ਮੁਲਾਜ਼ਮ ਨੂੰ ਉਹ ਚਾਲੀ ਹਜ਼ਾਰ ਤਨਖਾਹ ਉਹਦੇ ਖਾਤੇ 'ਚ ਪਾਉਂਦੇ ਆ ਤੇ ਤੀਹ ਹਜ਼ਾਰ ਉਹਦੀ ਏਟੀਐਮ ਰਾਹੀਂ ਕਢਾ ਲੈਂਦੇ ਆ।
ਜੀ
ਇਹਦਾ ਉਹਨਾਂ ਨੇ ਵਿਰੋਧ ਕੀਤਾ। ਤਿੰਨ ਸਾਲ ਉਹ ਸਾਬਤ ਕਰਨ ਵੀ ਕਿਹੜੇ ਬੱਚੇ ਨੂੰ ਵਰਦੀ ਦਿੱਤੀ, ਆਏ ਸਾਲ ਨਵੀਆਂ ਵਰਦੀਆਂ ਦੇਣੀਆਂ ਹੁੰਦੀਆਂ, ਆਏ ਸਾਲ ਕਿਤਾਬਾਂ ਨਵੀਆਂ ਦੇਣੀਆਂ ਹੁੰਦੀਆਂ, ਬਿੱਲ ਉਹਦੇ ਪਾਈ ਜਾਂਦੇ ਆ, ਨਾ ਵਰਦੀਆਂ ਦਿੱਤੀਆਂ ਨਾ ਕਿਤਾਬਾਂ ਦਿੱਤੀਆਂ। ਇਸ ਗੱਲ ਤੇ ਸਮੇਤ ਮਾਪੇ ਹੈ, ਸਮੇਤ ਟੀਚਰ ਹੈ। ਹੁਣ ਉਹਨਾਂ ਨੂੰ ਕਹਿੰਦੇ ਜੀ ਇਹ ਤਾਂ ਯੋਗ ਨਹੀਂ ਹੈਗੇ, ਇਸ ਕਰਕੇ ਉਹ ਦੁਬਾਰੇ ਅਸੀਂ ਤਾਂ ਉਹਨਾਂ ਦਾ ਉਹ ਲਵਾਂਗੇ, ਟੈਸਟ ਲਵਾਂਗੇ। ਜੇ ਉਹਨਾਂ ਨੂੰ ਬਾਰਾਂ ਬਾਰਾਂ ਸਾਲ ਹੋ ਗਏ ਪੜ੍ਹਾਉਂਦਿਆਂ ਨੂੰ, ਜੇ ਉਦੋਂ ਯੋਗ ਰੱਖ ਲਏ ਉਹਨੇ ਬੱਚਿਆਂ ਦਾ, ਜਿਹਨੇ ਰੱਖੇ ਉਹਨਾਂ ਨੇ ਨੁਕਸਾਨ ਕੀਤਾ ਨਾ ਬੱਚਿਆਂ ਦਾ, ਯੋਗ ਰੱਖ ਲਏ ਟੀਚਰ, ਇਹ ਉਹਦੀ ਸਜ਼ਾ ਇਹਨਾਂ ਇਹਨਾਂ ਨੂੰ ਟੀਚਰਾਂ ਨੂੰ ਕਾਹਦੀ? ਉਦੋਂ ਗਾਹਾਂ ਇਹਦੀ ਪੜਤਾਲ ਕਰ ਲਈ, ਡੀਸੀ ਨੇ ਕਮੇਟੀ ਬਣਾ ਕੇ ਪੜਤਾਲ ਕਰ ਲਈ। ਪੜਤਾਲ ਦੇ ਵਿੱਚ ਕੀ ਹੈ, ਮੈਂ ਜਿਹੜਾ ਡਿਪਟੀ ਸਾਹਿਬ ਹੈ ਫੂਲ ਦੇ, ਉਹਨਾਂ ਨੇ ਸਾਨੂੰ ਪੜ੍ਹਾਇਆ, ਕਹਿੰਦਾ ਮੈਂ ਦੇ ਨਹੀਂ ਸਕਦਾ, ਮੈਂ ਤੁਹਾਨੂੰ ਪੜ੍ਹਾ ਦੇਣਾ ਕੀ ਹੈ। ਉਹਨਾਂ ਦੇ ਖਿਲਾਫ ਰਿਪੋਰਟ ਜਾ ਵੜੀ ਡੀਸੀ ਦੀ, ਚੰਡੀਗੜ੍ਹ ਜਿਹੜਾ ਇਹਨਾਂ ਦਾ ਸੈਕਟਰੀ ਹੈ ਕੋਈ ਇਸ ਮਹਿਕਮੇ ਨਾਲ ਸੰਬੰਧਿਤ, ਉਹਦੇ 'ਚ ਤਿੰਨ ਗੱਲਾਂ ਉਹਨਾਂ ਨੇ ਕਹੀਆਂ ਵੀ ਇੱਕ ਤਾਂ ਜਿਹੜੇ ਹੁਣ ਪੇਪਰਾਂ ਵਾਲੇ ਦਸਵੀਂ ਵਾਲੇ ਤੋਂ ਦੋ ਹਜ਼ਾਰ ਲੈ ਲਿਆ, ਨੌਵੀਂ ਵਾਲੇ ਤੋਂ ਨੌ ਹਜ਼ਾਰ ਲੈ ਲਿਆ, ਅਠਾਰਾਂ ਸੌ ਲੈ ਲਿਆ, ਇਹ ਕੋਈ ਮਤਲਬ ਨਹੀਂ, ਇਹਨੇ ਆਪਦੇ ਕੋਲ ਲਾਉਣੇ ਸੀ, ਮੋੜਮਾ ਸਰਕਾਰ ਇਹਨਾਂ ਦੇ ਖਾਤੇ 'ਚ ਪਾਉਂਦੀ ਹੈ ਵੀ ਤੁਸੀਂ ਇੰਨੇ ਪੈਸੇ ਲਾਏ ਆ, ਇਹ ਇਹਨਾਂ ਨੇ ਗਲਤ ਕੀਤਾ। ਦੂਜਾ, ਇਹਨਾਂ ਨੇ ਜਿਹੜੀਆਂ ਵਰਦੀਆਂ ਨਹੀਂ ਦਿੱਤੀਆਂ ਤੇ ਉਹਨਾਂ ਦੀਆਂ ਕਿਤਾਬਾਂ ਨਹੀਂ ਦਿੱਤੀਆਂ ਤਿੰਨ ਸਾਲ, ਇਹਦੇ 'ਚ ਉਹਨਾਂ ਨੇ ਦੋਸ਼ੀ ਠਹਿਰਾਇਆ ਹੋਇਆ। ਤੀਜਾ, ਉਹਨਾਂ ਨੇ ਕਿਹਾ ਵੀ ਜਿਹੜੇ ਟੀਚਰਾਂ ਨੂੰ ਤਨਖਾਹ ਘੱਟ ਦਿੰਦੇ ਆ ਜਿਹਦੇ ਕਰਕੇ ਰੌਲਾ ਹੈ, ਤੇ ਇਹ ਏਟੀਐਮ 'ਚੋਂ ਕਢਾ ਲੈਂਦੇ ਆ, ਇਹਦੇ ਕਰਕੇ ਜਿਹੜੀ ਉੱਥੋਂ ਦੀ ਮੈਨੇਜਮੈਂਟ ਆ ਉਹ ਦੋਸ਼ੀ ਹੈ। ਜੇ ਡੀਸੀ ਦੀ ਰਿਪੋਰਟ ਜਾ ਵੜੀ ਸੈਕਟਰੀ ਕੋਲੇ, ਉਹਨਾਂ ਨੂੰ ਕਾਰਵਾਈ ਕਰਕੇ ਬਾਹਰ ਕੱਢਣਾ ਚਾਹੀਦਾ ਸੀ।
ਪਰ ਅੱਜ ਜੀ
ਢਾਈ ਮਹੀਨੇ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ, ਅਸੀਂ ਉਹਨਾਂ ਦੀ ਸਪੋਰਟ ਕਰਦੇ ਹਾਂ, ਡਟ ਕੇ ਕਰਦੇ ਹਾਂ, ਹੁਣ ਵੀ ਕਰਦੇ ਹਾਂ, ਅਗਾਂਹ ਵੀ ਕਰਾਂਗੇ। ਉਹਦੇ 'ਚ ਜੇ ਉਹਨਾਂ ਦੇ ਰਿਪੋਰਟ ਗਲਤ ਜਾ ਵੜੀ, ਕਾਰਵਾਈ ਉੱਧਰ ਹੋਣੀ ਚਾਹੀਦੀ ਸੀ। ਕੁੜੀਆਂ ਬੈਠੀਆਂ ਉਹ ਜਿਹੜੀਆਂ ਬਾਰਾਂ ਬਾਰਾਂ ਸਾਲ ਹੋ ਗਈਆਂ ਪੜ੍ਹਾਉਂਦਿਆਂ ਨੂੰ, ਉਹਨਾਂ ਨੂੰ ਖਿੱਚਦੂ ਕੀਤੇ, ਉਹਨਾਂ ਤੇ ਲਾਠੀਚਾਰਜ ਕੀਤਾ, ਉਹਨਾਂ ਦੇ ਕੱਪੜੇ ਪਾਟੇ, ਫੜ ਕੇ ਜੇਲ੍ਹ ਥਾਣੇ ਲੈ ਗਏ। ਥਾਣੇ ਜਾ ਕੇ ਲੋਕ ਇਕੱਠੇ ਹੋ ਕੇ ਫਿਰ ਛੱਡਣੇ ਪੈ ਗਏ, ਉਹ ਮੁੜ ਕੇ ਆ ਕੇ ਫਿਰ ਗੇਟ ਤੇ ਬੈਠੇ ਆ। ਜਿਹੜੇ ਉਹ ਪ੍ਰਾਈਵੇਟ ਹੈ, ਜਿਨ੍ਹਾਂ ਨੂੰ ਬਾਰਾਂ ਲੱਖ ਹਜ਼ਾਰ ਮਹੀਨੇ ਦਾ ਬਚਦਾ, ਉਹ ਜਿਹਨੂੰ ਮਰਜ਼ੀ ਖਰੀਦ ਲੈਣਾ, ਵਿਕਣ ਨੂੰ ਤਾਂ ਅਗਲੇ ਥੋੜ੍ਹੇ ਥੋੜ੍ਹੇ ਜਿਹੇ ਫਿਰਦੇ ਆ। ਉਹ ਉਸ ਕਹਿੰਦੇ ਗੁੰਡਾ ਢਾਣੀ ਆ, ਉਹਨਾਂ ਨੇ ਬਰੋਬਰ ਵੀ ਲਾਇਆ। ਉੱਥੇ ਟੀਚਰਾਂ ਨੂੰ ਕਹਿੰਦੇ ਵੀ ਪੰਜ ਪੰਜ ਸੌ ਗਜ ਦੇ ਅੰਦਰ ਨਹੀਂ ਜਾ ਸਕਦੇ, ਤੁਹਾਡਾ ਗੈਰ ਕਾਨੂੰਨੀ ਹੈ। ਉਹ ਅੰਦਰ ਟੈਂਟ ਲਾ ਕੇ ਧਰਨਾ ਲਾਉਂਦੇ ਆ। ਐਡਾ ਵੱਡਾ ਪੱਖਪਾਤ ਜੇ ਹੋਊਗਾ ਕੋਈ ਤਾਂ ਟੀਚਰਾਂ ਦੇ ਫਿਰ ਪੱਖ ਤੇ ਖੜੂਗਾ ਹੀ।
ਪਰ ਜਿਹੜਾ ਜਿਹੜਾ ਅੱਜ ਵਿਰੋਧ ਹੋਇਆ ਜੀ, ਪਿੰਡ ਵਾਲੇ ਸੀਗੇ, ਜਿਹੜੇ ਵਿਦਿਆਰਥੀ ਉੱਥੇ ਪੜ੍ਹਦੇ ਆ, ਉਹ ਕਹਿ ਰਿਹਾ ਕਿ ਅਸੀਂ ਉਹਨਾਂ ਦੇ ਮਾਪੇ ਆ, ਇੱਕ ਪ੍ਰਦਰਸ਼ਨ ਹੋਇਆ, ਕਾਲੀਆਂ ਝੰਡੀਆਂ ਜਿਹੜੀਆਂ ਤੁਹਾਡੀ ਜਥੇਬੰਦੀ ਨੂੰ ਦਿਖਾਇਆ ਗਿਆ, Ugrahan ਸਾਹਿਬ ਦਾ ਨਾਮ ਲੈ ਰਹੇ ਸੀ ਵੀਡੀਓ ਦੇ ਵਿੱਚ, ਉਹ ਕੀ ਮੈਟਰ ਆ ਫਿਰ?
ਉਹ ਉਹ ਮੈਟਰ ਕੀ ਹੈ, ਇਹਨਾਂ ਨੇ ਨਾ ਟੀਚਰਾਂ ਨੂੰ ਕੱਢ ਕੇ ਘੱਟੋ ਘੱਟ ਅਠਾਰਾਂ ਉੱਨੀ ਟੀਚਰ ਨਵੇਂ ਭਰਤੀ ਕਰ ਲਏ। ਇਹਦਾ ਮਤਲਬ ਜੇ ਟੀਚਰ ਕਰ ਲਏ, ਉਹਨਾਂ ਪਰਿਵਾਰ ਤਾਂ ਉਹਨਾਂ ਦੇ ਨਾਲ ਖੜਨਗੇ। ਇਹਦੇ ਨਾਲ ਬੈਨਾਂ ਵਾਲੇ ਐ, ਬੈਨਾਂ ਸਾਰਿਆਂ ਦੀਆਂ ਜਿਹੜੀਆਂ ਕਾਨੂੰਨੀ ਚੱਲਣੀਆਂ ਚਾਹੀਦੀਆਂ, ਸਾਰਿਆਂ ਦੇ ਬੈਨਾਂ ਉਸ ਹਾਲਤ 'ਚ ਨਹੀਂ ਜਿਹੜੀਆਂ ਬੱਚੇ ਢੋਣ, ਉਹ ਚੱਲਦੀਆਂ ਸਕੂਲ 'ਚ। ਉਹ ਕਹਿੰਦੇ ਤੁਹਾਡੇ ਸਾਰਿਆਂ ਦੇ ਬੈਨਾਂ ਕੱਢ ਦਿਆਂਗੇ। ਉਹ ਬੈਨਾਂ ਵਾਲੇ ਲੱਗੇ ਆ, ਜਿਹੜੇ ਆਹ ਹੈਗੇ ਉਹ ਲੱਗੇ ਆ, ਜਾਂ ਕੁਛ ਪਿੰਡ ਦੇ ਚੌਧਰੀ ਹੈ ਜਿਹੜੇ ਖੜਦੇ ਉਹਨਾਂ ਨਾਲ ਹੁੰਦੇ ਆ, ਸਰਕਾਰ ਨਾਲ ਖੜਦੇ ਹੁੰਦੇ। ਇਹ ਉਹਨਾਂ ਦਾ ਕੰਮ ਹੈ, ਉਹ ਉਹਨਾਂ ਨੇ ਕੋਸ਼ਿਸ਼ ਕੀਤੀ ਹੈ।
ਹੁਣ ਤੁਹਾਡਾ ਕੀ ਅਗਲਾ ਸਟੈਪ ਰਹੇਗਾ, ਕੀ ਰਣਨੀਤੀ ਰਹੇਗੀ ਜੀ ਅਗਲੀ ਫਿਰ?
ਦੇਖੋ, ਉਹਦੇ 'ਚ ਜਿਹੜੇ ਉਹ ਕੋਈ ਵੀ ਕਾਲ ਦੇਣ, ਅਸੀਂ ਉਸ ਕਾਲ ਨੂੰ ਸਿਰ ਮੱਥੇ ਮੰਨਾਂਗੇ ਤੇ ਉਹਨਾਂ ਦੀ ਮਦਦ ਕਰਾਂਗੇ। ਅਸੀਂ ਇੱਥੋਂ ਤੱਕ ਵੀ ਕਿਹਾ ਜੇ ਗਾਹਾਂ ਨੂੰ ਥਾਣੇ ਫੜ ਲਏ, ਅਸੀਂ ਥਾਣੇ ਦੇ ਬਾਹਰ ਕੇ ਧਰਨਾ ਸ਼ੁਰੂ ਕਰਾਂਗੇ। ਤੇ ਛੇ ਤਰੀਕ ਨੂੰ ਉੱਥੇ ਔਰਤਾਂ ਦਾ ਵੱਡਾ ਇਕੱਠ ਹੋ ਰਿਹਾ ਤੇ ਅਸੀਂ ਵੀ ਵੱਡੀ ਗਿਣਤੀ 'ਚ ਔਰਤਾਂ ਦੇ ਸ਼ਾਮਲ ਕਰਾਂਗੇ।
ਜੀ। ਤਾਂ ਧੰਨਵਾਦ ਜੀ, ਤੁਸੀਂ ਗੱਲਬਾਤ ਕੀਤੀ ਆ, ਬੜੇ ਅਹਿਮ ਮਸਲੇ ਜਿਹੜੇ ਉਹਨਾਂ ਦੀ ਜਾਣਕਾਰੀ ਸਾਂਝੀ ਕੀਤੀ ਆ। ਤਾਂ ਝੰਡਾ ਸਿੰਘ ਜੇਠੂਕੀ ਜੀ ਜਿਨ੍ਹਾਂ ਦੇ ਵੱਲੋਂ ਅਹਿਮ ਜਾਣਕਾਰੀ ਜਿਹੜੀ ਸਾਂਝੀ ਕੀਤੀ ਗਈ, ਤਾਂ ਸਕੂਲ ਵਾਲੇ ਮਸਲੇ ਦੇ ਉੱਤੇ ਵੀ ਇਹਨਾਂ ਦੇ ਵੱਲੋਂ ਜਿਹੜਾ ਸਪਸ਼ਟ ਜਾਣਕਾਰੀ ਆ ਉਹ ਸਾਂਝੀ ਕੀਤੀ ਗਈ। ਸਹਿਯੋਗੀ ਸਾਥੀ ਹੈਪੀ ਦੇ ਨਾਲ ਸੁਖ ਦੁਲੇ।
ਘੱਟੋ ਘੱਟ ਜੇ ਤਿੰਨ ਆਪਣੇ ਫੋਰਮ ਬਣ ਗਏ, ਤਿੰਨ ਫੋਰਮ ਦਾ ਸਾਂਝੇ ਹੋ ਕੇ ਲੜ ਲਈਏ, ਘੱਟੋ ਘੱਟ ਏਕਤਾ ਕਰ ਲਈਏ, ਉਹ ਤੁਹਾਡੇ ਮਾਧਿਅਮ ਨਹੀਂ। ਹੁਣ ਵੀ ਉਹਨਾਂ ਸਾਥੀ ਨੂੰ ਸੱਦਾ ਹੈ ਤੇ ਉਹ ਸਾਥੀ ਖਾਸ ਕਰਕੇ ਜਿਹੜੇ ਕਾਕੇ ਵਰਗੇ ਹੈ, ਉਸ ਬਾਤ ਆਉਣ ਤੋਂ ਫੇਰ ਉਵੇਂ ਬੋਲ ਰਹੇ ਹੈ, ਉਹ ਏਕਤਾ 'ਚ ਵਿਘਨ ਪਾ ਰਹੇ ਹੈ। ਇਸ ਕਰਕੇ ਉਹਨਾਂ ਸਾਥੀਆਂ ਨੂੰ ਅਪੀਲ ਹੈ, ਏਕਤਾ 'ਚ ਵਿਘਨ ਨਾ ਪਾਓ, ਆਓ ਏਕਤਾ ਵੱਲ ਵਧੀਏ।
ਈਗੋ ਕਿੱਥੇ ਆ ਜੀ ਫਿਰ, ਰੌਲਾ ਕਿੱਥੇ ਆ? ਤੁਸੀਂ ਵੀ ਕਹਿ ਰਹੇ ਹੋ ਕਿ ਇਕੱਠੇ ਹੋਣ ਦੇ ਲਈ ਕਾਲ ਦੇ ਰਹੇ ਆ, ਉਧਰਲੀ ਸਾਈਡ ਤੋਂ ਵੀ ਸੇਮ ਬਿਆਨ ਆ, ਤਾਂ ਰੌਲਾ ਕਿੱਥੇ ਆ ਜੀ? ਈਗੋ ਕਿਹਦੀ ਜ਼ਿਆਦਾ ਵੱਡੀ ਆ, ਕੌਣ ਨਹੀਂ ਇਕੱਠਾ ਹੋਣਾ? ਇੱਕ ਵੀਡੀਓ ਸਾਹਮਣੇ ਆਈ ਆ ਜੀ, ਤੁਹਾਡੇ ਖਿਲਾਫ ਥੋੜ੍ਹੇ ਜਿਹੇ ਇਲਜ਼ਾਮ ਲੱਗੇ ਆ, ਤੁਸੀਂ ਸ਼ਾਇਦ ਕਿਤੇ ਗਏ ਸੀਗੇ, ਉੱਥੇ ਤੁਹਾਡਾ ਵਿਰੋਧ ਹੋਇਆ ਜੀ, ਉਹ ਮੈਟਰ ਬਾਰੇ ਥੋੜ੍ਹੀ ਜਾਣਕਾਰੀ ਲੈਣਾ ਚਾਹੁੰਦਾ, ਕੀ ਮਾਮਲਾ ਸੀ?
ਇਹ ਸੜਕਾਂ ਰੋਕ ਲੈਂਦੇ ਨੇ ਜੀ, ਇਹਨਾਂ ਨੇ ਵਪਾਰੀਆਂ ਨੂੰ ਬਹੁਤ ਘਾਟਾ ਪਾਤਾ, ਸਾਡਾ ਤਾਂ ਬਿਜ਼ਨਸ ਫੇਲ, ਸਾਡੇ ਇੰਡਸਟਰੀਆਂ ਫੇਲ ਹੋ ਗਈਆਂ। ਅਸੀਂ ਇਸ ਗੱਲ ਨੂੰ ਕੁੱਟਣਾ ਵੀ ਅਸੀਂ ਨਹੀਂ ਫੇਲ ਕੀਤੀਆਂ, ਇਹ ਤੁਹਾਡੀਆਂ ਨੀਤੀਆਂ ਜਿਹੜੀ ਤੇ ਤੁਸੀਂ ਪਹਿਰੇਦਾਰੀ ਕਰ ਰਹੇ ਹੋ, ਜਿਹਦੇ ਤੇ ਡਾਂਗ ਚੱਕਿਆ।